ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਹਾਜ਼ਰ ਹਾਂ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਆਪਣੀ ਜਿਹੜੀ ਵੀਡੀਓ ਹੁੰਦੀ ਆ, ਉਹ ਇਟਲੀ 'ਚ ਜਿਹੜੇ ਵੀਰ ਆ ਚੁੱਕੇ ਆ ਜਾਂ ਜਿਨ੍ਹਾਂ ਨੇ ਆਉਣਾ, ਆਉਣ ਦੇ ਚਾਹਵਾਨ ਤੇ ਜਾਂ ਜਿਹੜੇ ਆਉਣ ਬਾਰੇ ਸੋਚ ਰਹੇ ਆ, ਤੇ ਉਹਨਾਂ ਬਾਰੇ ਹੁੰਦੀ ਆ, ਤੁਹਾਡੇ ਕਮੈਂਟਾਂ ਦੇ ਆਨਸਰ ਹੁੰਦੇ ਆ ਤੇ ਜਿਹੜੀ ਨਵੀਂ ਜਾਣਕਾਰੀ ਹੁੰਦੀ ਆ, ਜਿਹੜੇ ਮਤਲਬ ਜਾਣਕਾਰੀ ਵਾਲੇ ਕਮੈਂਟ ਹੁੰਦੇ ਆ, ਉਹ ਆਪਾਂ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ, ਤਾਂ ਕਿ ਜਿਹੜੇ ਹੋਰ ਵੀਰ ਭੈਣਾਂ ਨੂੰ ਵੀ ਪਤਾ ਲੱਗ ਜਾਵੇ ਤੇ ਜਿਹੜੇ ਹੁੰਦੇ ਆ ਵੀ ਵੈਸੇ ਕਿਸੇ ਨੇ ਹੁਣ ਪੁੱਛਿਆ ਹੁੰਦਾ ਜਾਂ ਆਪਾਂ ਜਲਦੀ ਉਹਦਾ ਰਿਪਲਾਈ ਕਰਨਾ ਹੁੰਦਾ, ਉਹ ਆਪਾਂ ਉਦੋਂ ਹੀ ਉਹਦਾ ਰਿਪਲਾਈ ਕਰਕੇ ਉਹਨਾਂ ਨੂੰ ਆਪਾਂ ਆਨਸਰ ਦੇ ਦਿੰਦੇ ਹੁੰਦੇ ਹਾਂ। ਹੁਣ ਜਿਵੇਂ ਕਈ ਕਮੈਂਟ ਸੀਗੇ, ਜਾਣਕਾਰੀ ਵਾਲੇ ਸੀਗੇ, ਮੈਂ ਕਿਹਾ ਚਲੋ ਠੀਕ ਆ, ਆਪਾਂ ਉਹਦੇ 'ਤੇ ਵੀਡੀਓ ਬਣਾਉਂਦੇ ਹਾਂ, ਨਾਲੇ ਹੋਰ ਵੀਰ ਭੈਣਾਂ ਨੂੰ ਵੀ ਪਤਾ ਲੱਗ ਜੂਗਾ ਵੀ ਜਿਹੜੇ ਇਟਲੀ ਆਉਣਾ ਚਾਹੁੰਦੇ ਆ ਜਾਂ ਆ ਚੁੱਕੇ ਆ ਜਾਂ ਜਿਹੜੇ ਆਉਣ ਬਾਰੇ ਸੋਚ ਰਹੇ ਆ ਵੀ, ਕਿਉਂਕਿ ਸਭ ਦੇ ਜਿਹੜੇ ਕਮੈਂਟ ਆ ਉਹ ਤਕਰੀਬਨ ਸੇਮ ਸੇਮ ਹੀ ਹੁੰਦੇ ਆ। ਜਿਵੇਂ ਕਿ ਹੁਣ ਕਮੈਂਟ ਬਹੁਤ ਜ਼ਿਆਦਾ ਆ ਰਿਹਾ ਵਾ ਤੇ ਬਈ ਕਿੰਨੇ ਦਿਨਾਂ ਬਾਅਦ ਪਤਾ ਲੱਗੂਗਾ ਬਈ ਜਾਂ ਕਿੰਨੇ ਦਿਨਾਂ ਬਾਅਦ ਪੇਪਰ ਨਿਕਲਣੇ ਸਟਾਰਟ ਹੋ ਜਾਂਦੇ ਆ ਜਾਂ ਕਿਵੇਂ ਪਤਾ ਲੱਗਦਾ ਵੀ ਕੋਟੇ ਦੇ ਵਿੱਚ ਨਾਮ ਆ ਗਿਆ, ਉਹ ਆਪਾਂ ਪਿਛਲੀ ਵੀਡੀਓ 'ਚ ਦੱਸਿਆ ਸੀਗਾ। ਤੇ ਹੁਣ ਸਭ ਤੋਂ ਪਹਿਲਾਂ ਜਿਹੜੇ ਆਪਣੇ ਨਾਲ ਨਵੇਂ ਵੀਰ ਭੈਣ ਜੁੜੇ ਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਸਟਾਰਟ ਆਪਾਂ ਕਰਨ ਤੋਂ ਪਹਿਲਾਂ ਫਿਰ ਇੱਕ ਵਾਰੀ ਉਹੀ ਰਿਪੀਟ ਕਰਦੇ ਹਾਂ, ਕਿਉਂਕਿ ਜਿਹੜੇ ਆਪਣੇ ਨਾਲ ਨਵੇਂ ਵੀਰ ਭੈਣ ਜੁੜੇ ਆ ਤਾਂ ਕਿ ਉਹਨਾਂ ਨੂੰ ਵੀ ਸਾਰਾ ਪਤਾ ਲੱਗ ਜਾਵੇ ਵੀ ਕੀ ਪ੍ਰੋਸੈਸ ਆ। ਜਿਹੜੇ ਹੁਣ ਕਮੈਂਟ ਕਰ ਰਹੇ ਆ ਵੀ ਅਸੀਂ ਆਉਣਾ ਚਾਹੁੰਦੇ ਆ ਵੀ ਜਾਂ ਅਸੀਂ ਕਿਵੇਂ ਆਵਾਂਗੇ, ਤੇ ਉਹ ਆਪਾਂ ਹੁਣ ਤੁਹਾਨੂੰ ਦੱਸਿਆ ਵਾ ਵੀ ਜਿਹੜੇ ਨਵੰਬਰ ਦੇ ਵਿੱਚ ਫਾਈਲਾਂ ਤਿਆਰ ਹੋ ਚੁੱਕੀਆਂ ਸੀ, 31 ਨਵੰਬਰ ਲਾਸਟ ਡੇਟ ਸੀਗੀ, ਜਿਨ੍ਹਾਂ ਨੇ ਇਟਲੀ ਆਉਣਾ ਸੀਗਾ, ਜਿਨ੍ਹਾਂ ਨੇ 9 ਮਹੀਨਿਆਂ ਵਾਲੇ ਮਤਲਬ ਸੀਜ਼ਨਲ ਜਾਂ ਸਾਲ ਵਾਲੇ ਪੱਕੇ ਪੇਪਰ ਜਾਂ ਡੋਮੈਸਟਿਕ ਪੇਪਰ ਭਰਵਾਏ ਸੀਗੇ, ਫਾਈਲਾਂ ਤਿਆਰ ਕਰਵਾਈਆਂ ਸੀ ਏਜੰਟਾਂ ਤੋਂ ਜਾਂ ਵਕੀਲਾਂ ਤੋਂ, ਤੇ ਉਹਨਾਂ ਦੀ ਜਿਹੜੀ ਡੇਟ ਆ 5, 7, 12 ਫਰਵਰੀ ਨੂੰ ਉਹ ਕਲਿੱਕ ਹੋਣੇ ਆ। 9 ਵਜੇ ਸਟਾਰਟਿੰਗ ਹੈਗੀ ਉਹਨਾਂ ਦੀ। ਜਿਵੇਂ ਜਿਹੜੇ ਸਾਲ ਵਾਲੇ ਪੇਪਰ ਆ ਉਹ 5 ਤਰੀਕ ਨੂੰ ਆਉਣੇ ਆ, 5 ਫਰਵਰੀ ਨੂੰ, ਕੱਲ੍ਹ ਨੂੰ ਬੁੱਧਵਾਰ ਨੂੰ। ਵਿੱਚ ਵੀ ਇੱਕ ਦਿਨ 6 ਤਰੀਕ ਨੂੰ ਨਹੀਂ ਹੋਣਾ ਕੁਛ ਵੀ, ਤੇ 7 ਤਰੀਕ ਨੂੰ ਜਿਹੜੇ ਡੋਮੈਸਟਿਕ ਪੇਪਰ ਆ, ਮਤਲਬ ਜਿਨ੍ਹਾਂ ਨੇ ਘਰਾਂ ਦੇ ਭਰਾਏ ਆ ਪੇਪਰ, ਤੇ ਉਹ ਕਲਿੱਕ ਹੋਣੇ ਆ, ਉਹ ਵੀ ਸਾਲ ਵਾਲੇ ਪੇਪਰ ਹੀ ਹੁੰਦੇ ਆ, ਪੱਕੇ ਪੇਪਰ ਹੀ ਹੁੰਦੇ ਆ, ਉਹਨਾਂ ਦੀ ਡੇਟ ਆ। ਫਿਰ ਜਿਹੜੀ 12 ਫਰਵਰੀ ਨੂੰ ਜਿਹੜੇ ਸੀਜ਼ਨਲ ਪੇਪਰ ਆ 9 ਮਹੀਨਿਆਂ ਵਾਲੇ, ਤੇ ਉਹ ਕਲਿੱਕ ਹੋਣੇ ਆ, ਉਹਨਾਂ ਦੀ ਕਲਿੱਕ ਡੇਟ ਆ। ਤੇ ਉਸ ਤੋਂ ਬਾਅਦ ਜਿਵੇਂ ਹੁਣ ਵੀਰ ਭੈਣ ਪੁੱਛਦੇ ਆ ਵੀ ਅਸੀਂ ਆਉਣਾ ਵਾ, ਜਿਵੇਂ ਇੱਕ ਵੀਰ ਦਾ ਕਮੈਂਟ ਸੀਗਾ ਬਈ ਸਾਲ ਵਾਲੇ ਪੇਪਰ ਫਿਰ ਕਦੋਂ ਭਰਨਗੇ ਜਾਂ ਕਦੋਂ ਭਰਨੇ ਸ਼ੁਰੂ ਹੋਣਗੇ, ਉਹ ਵੀਰ ਜੀ ਹੁਣ ਅਗਲੇ ਸਾਲ ਭਰੇ ਜਾਣਗੇ। ਆਹ ਸਾਲ ਵਾਲੇ ਪੇਪਰ ਆ ਜਿਹੜੇ ਹੁਣ ਇਹ ਕਲਿੱਕ ਹੋ ਜਾਣੇ ਆ, ਤੇ ਹੁਣ ਉਸ ਤੋਂ ਬਾਅਦ ਸਰਕਾਰ ਦੱਸੂਗੀ ਵੀ ਕਦੋਂ ਮਤਲਬ ਅਗਲੀ ਜਿਹੜੀ ਡੇਟ ਆ, ਤੇ ਪਹਿਲਾਂ ਹੀ ਜਿਹੜੀਆਂ ਫਾਈਲਾਂ ਤਿਆਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੇ ਉਹ ਆਪਾਂ ਤੁਹਾਨੂੰ ਜਿਵੇਂ ਵੀ ਆਇਆ ਨਵਾਂ ਫਰਮਾਨ, ਆਪਾਂ ਤੁਹਾਡੇ ਨਾਲ ਉਹ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਆਪਣੇ ਦੂਜੇ ਇਟਾਲੀਅਨ ਚੈਨਲ 'ਤੇ ਆਪਾਂ ਪਾਉਂਦੇ ਹੁੰਦੇ ਹਾਂ ਵੀਡੀਓ, ਤੇ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਹਾਂਜੀ, ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਆ ਵੀ ਕਲੈਕ ਆਪਾਂ ਦੱਸ ਵੀ ਚੁੱਕੇ ਹਾਂ ਵੀ ਜਿਹੜੇ ਕਲੈਕ ਡੇਟ ਆ ਚੁੱਕੀ ਆ, ਹੈ ਨਾ। ਹੁਣ ਵੀਰਾਂ ਦੇ ਇਹ ਭੈਣਾਂ ਦੇ, ਮਤਲਬ ਜ਼ਿਆਦਾ ਵੀਰਾਂ ਦੇ ਇਹ ਕਮੈਂਟ ਆ ਰਹੇ ਆ ਬਈ ਜਦੋਂ ਪੇਪਰ ਕਲੈਕ ਹੋ ਗਏ ਅਤੇ ਕਿੰਨੇ ਦਿਨਾਂ ਦੇ ਬਾਅਦ ਜਿਹੜੇ ਪੇਪਰ ਉਹ ਨਿਕਲਣੇ ਸਟਾਰਟ ਹੋਣਗੇ। ਹਾਂਜੀ, ਆਪਾਂ ਇਹ ਹੁਣ ਤੁਹਾਨੂੰ ਵਿਸਤਾਰ ਨਾਲ ਦੱਸਦੇ ਹਾਂ ਵੀ ਜਿਹੜੇ ਸਾਲ ਵਾਲੇ ਪੇਪਰ ਆ, 5 ਤਰੀਕ ਨੂੰ ਜਿਹੜੇ ਕਲਿੱਕ ਹੋਣੇ ਆ, ਹੈ ਨਾ, ਸਾਲ ਵਾਲੇ ਪੇਪਰਾਂ ਦਾ ਜਿਹੜਾ ਟਾਈਮ ਹੁੰਦਾ ਤਕਰੀਬਨ ਉਹ 60 ਦਿਨਾਂ ਦਾ ਹੁੰਦਾ। 60 ਦਿਨਾਂ ਦੇ ਵਿੱਚ ਇਹ ਚੈਕਿੰਗ ਵਗੈਰਾ ਕਰਕੇ 2 ਮਹੀਨਿਆਂ ਦੇ ਵਿੱਚ ਅਤੇ ਇਹ ਜਿਹੜੇ ਪੇਪਰ ਆ ਨਿਕਲਣੇ ਸਟਾਰਟ ਕਰ ਦਿੰਦੇ ਆ, ਹੋ ਜਾਂਦੇ ਆ। ਅਤੇ ਉਹ ਆਪਾਂ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ ਵੀ ਇਹਦੇ 'ਤੇ ਕਿਉਂ ਇੰਨਾ ਟਾਈਮ ਲੱਗਦਾ ਸਾਲ ਵਾਲੇ ਪੇਪਰਾਂ 'ਤੇ। ਅਤੇ ਜਿਹੜੇ 9 ਮਹੀਨੇ ਵਾਲੇ ਪੇਪਰ ਹੁੰਦੇ ਆ, ਉਹ ਮਤਲਬ ਜਿਹੜੇ 20 ਦਿਨਾਂ ਦੇ ਵਿੱਚ ਵਿੱਚ ਜਿਹੜੇ ਇਹਨਾਂ ਦਾ ਟਾਈਮ ਹੁੰਦਾ ਸੀਜ਼ਨਲ ਪੇਪਰਾਂ ਦਾ, ਉਹ ਜਿਹੜੇ 20 ਦਿਨਾਂ ਦੇ ਵਿੱਚ ਹੀ ਜਦੋਂ ਕਲੈਕ ਹੁੰਦੀ ਆ, ਇਹ ਕਲੈਕ ਹੋ ਜਾਂਦੇ ਆ, 20 ਦਿਨਾਂ ਦੇ ਵਿੱਚ ਵਿੱਚ ਇਹ ਜਿਹੜੇ ਨਿਕਲਣੇ ਸ਼ੁਰੂ ਹੋ ਜਾਂਦੇ, ਸਟਾਰਟ ਹੋ ਜਾਂਦੇ। ਉਹਦਾ ਕਾਰਨ ਇਹ ਆ ਕਿ ਜਿਹੜੇ ਸੀਜ਼ਨਲ ਪੇਪਰ ਹੁੰਦੇ ਆ ਅਤੇ ਉਹ ਆਪਾਂ ਨੂੰ ਪਤਾ ਹੀ ਆ ਵੀ ਤਕਰੀਬਨ ਉਹਨਾਂ ਦਾ 9 ਕੁ ਮਹੀਨਿਆਂ ਦਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਥੋੜ੍ਹੇ ਟਾਈਮ ਦਾ ਵੀਜ਼ਾ ਲੱਗਦਾ 9 ਕੁ ਮਹੀਨਿਆਂ ਦਾ, ਤਾਂ ਹੀ ਆਪਾਂ ਉਹਨਾਂ ਨੂੰ ਨਾਂ ਦਿੱਤਾ ਹੋਇਆ ਵਾ 9 ਮਹੀਨਿਆਂ ਦੇ ਪੇਪਰ। ਅਤੇ ਉਹ ਮਤਲਬ ਜਿਹੜਾ ਸੀਜ਼ਨਲ ਵਾਸਤੇ ਬੰਦਿਆਂ ਦੀ ਮੰਗ ਹੁੰਦੀ ਆ, ਕਿਉਂਕਿ ਹੁਣ ਆਪਾਂ ਨੂੰ ਪਤਾ ਹੁਣ ਕਲਿੱਕ ਹੋਣੇ ਆ ਫਰਵਰੀ 'ਚ, ਮਾਰਚ ਤੱਕ ਲੈ ਜਾਣੇ ਆ ਇਹਨਾਂ ਨੇ, ਫਿਰ ਅਪ੍ਰੈਲ 'ਚ ਗਾਂਹ ਉਦੋਂ ਗਾਂਹ ਫਿਰ ਇੱਧਰੋਂ nulla osta ਨਿਕਲਦਾ, ਉੱਥੋਂ ਦਾ ਪ੍ਰੋਸੈਸ ਹੁੰਦਾ, ਉਦੋਂ ਤੋਂ ਗਰਮੀ ਆ ਜਾਂਦੀ ਹੈ। ਜਿਹੜੇ ਮਤਲਬ ਸੀਜ਼ਨ ਵਾਸਤੇ ਜਿਵੇਂ ਕਿ ਗਰਮੀਆਂ 'ਚ ਜਿਵੇਂ ਸਬਜ਼ੀਆਂ ਵਗੈਰਾ ਇੱਦਾਂ ਬੰਦਿਆਂ ਦੀ ਮੰਗ ਕਰਦੇ ਆ, ਅਤੇ ਜਾਂ ਫਿਰ ਜ਼ਿਆਦਾ ਪੇਪਰ ਆ ਜਿਹੜੇ ਹੁੰਦੇ ਆ ਰੈਸਟੋਰੈਂਟ ਬੀਚ 'ਤੇ ਹੁਣ ਸਟਾਰਟਿੰਗ ਹੋ ਜਾਂਦੀ ਆ ਉਹਨਾਂ ਦੀ ਅਪ੍ਰੈਲ ਦੇ ਐਂਡ ਕੁ ਤੱਕ ਵੀ, ਮਤਲਬ ਉੱਥੇ ਚੱਲ ਪੈਂਦਾ ਕੰਮ ਅਤੇ ਉੱਥੇ ਜ਼ਿਆਦਾ ਬੰਦਿਆਂ ਦੀ ਮੰਗ ਕੀਤੀ ਹੁੰਦੀ ਆ। ਫਿਰ ਉਸ ਹਿਸਾਬ ਨਾਲ ਉਹ ਪੇਪਰ ਸਭ ਤੋਂ ਪਹਿਲਾਂ ਚੈਕਿੰਗ ਉਹਨਾਂ ਦੀ ਹੋ ਕੇ ਵੀ ਕਿਹੜੇ ਮਾਲਕ ਨੂੰ ਚਾਹੀਦਾ ਬੰਦਾ, ਅਤੇ ਉਹ ਫਿਰ ਜਲਦੀ ਪੇਪਰ ਕੱਢ ਦਿੰਦੇ ਆ, ਕਿਉਂਕਿ ਉਹਨਾਂ ਦਾ ਸੀਜ਼ਨ ਹੁੰਦਾ ਵਾ, ਸੀਜ਼ਨ ਦੇ ਹਿਸਾਬ ਨਾਲ ਅਤੇ ਵੇਖ ਕੇ ਪੇਪਰ ਮਤਲਬ ਜਿਹਦਾ ਸਾਰਾ ਕੁਛ ਸਹੀ ਹੁੰਦਾ ਵਾ ਅਤੇ ਉਹ ਫਿਰ ਉਹ nulla osta ਕੱਢ ਦਿੰਦੇ ਆ, ਅਤੇ ਉਹਦਾ ਤਾਂ ਕਰਕੇ ਟਾਈਮ 20 ਦਿਨਾਂ ਦੇ ਵਿੱਚ ਵਿੱਚ ਹੀ ਆ ਜਿਹੜੇ ਨਿਕਲ ਜਾਂਦੇ ਆ। ਅਤੇ ਜਿਹੜੇ ਹੁੰਦੇ ਆ ਸਾਲ ਵਾਲੇ ਪੇਪਰ, ਉਹ ਮਤਲਬ ਜਿਵੇਂ ਹੁਣ ਪੱਕੇ ਪੇਪਰ ਹੀ ਹੁੰਦੇ ਆ, ਜਿਵੇਂ ਕਿਸੇ ਨੇ ਪੱਕੇ ਤੌਰ 'ਤੇ ਰੈਸਟੋਰੈਂਟ ਦਾ ਜਿਵੇਂ ਮਾਲਕ ਹੋ ਗਿਆ, ਜਾਂ ਕਿਸੇ ਕੰਪਨੀ 'ਚ ਕੰਮ ਹੋ ਗਿਆ, ਜਾਂ ਕਿਸੇ ਖੇਤੀਬਾੜੀ ਦਾ ਕੰਮ ਹੋ ਗਿਆ, ਜਿਹਨੂੰ ਪੱਕਾ ਬੰਦਾ ਚਾਹੀਦਾ ਹੁੰਦਾ ਵਾ, ਅਤੇ ਉਹ ਪੇਪਰ ਉਹ ਬੰਦੇ ਦੀ ਮੰਗ ਕਰਦਾ। ਫਿਰ ਉਹ ਮਤਲਬ ਸਾਰੇ ਵੇਖ ਕੇ ਵੀ ਹਾਂ ਵਾਕਈ ਪਹਿਲਾਂ ਇੱਥੇ ਕੰਮ ਹੈਗਾ ਵਾ, ਵੀ ਕਿੰਨਾ ਮਤਲਬ ਕੰਮ ਚੱਲਦਾ, ਪਹਿਲਾਂ ਇੱਥੇ ਕਿੰਨੇ ਬੰਦੇ ਕੰਮ ਕਰਦੇ ਆ, ਵਾਕਈ ਬੰਦਿਆਂ ਦੀ ਲੋੜ ਆ, ਜਾਂ ਇਹਦੇ ਕੋਲ ਰਿਹਾਇਸ਼ ਤਾਂ ਵੈਸੇ ਹੁਣ ਤਕਰੀਬਨ ਅੱਗੇ ਨਹੀਂ ਚੈੱਕ ਕਰਦੇ, ਹੁਣ ਤਾਂ ਪਹਿਲਾਂ ਹੀ ਪੇਪਰ ਜਿਹੜਾ ਨਾਲ ਲੱਗਦਾ alloggiativa ਜਿਹੜੀ ਇਹਨੂੰ ਆਪਾਂ ਕਹਿ ਦਿੰਦੇ ਹਾਂ ਘਰ ਦਾ ਪੇਪਰ ਵੀ ਇੱਥੇ ਆ ਕੇ ਬੰਦਾ ਰਹੂਗਾ, ਉਹ ਸਾਰੀ ਚੈਕਿੰਗ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਵਾ। ਜਿਹੜੇ ਸਾਲ ਵਾਲੇ ਪੇਪਰ ਹੁੰਦੇ ਆ ਅਤੇ ਜਿਹੜੇ ਡੋਮੈਸਟਿਕ ਪੇਪਰ ਹੁੰਦੇ ਆ, ਉਹ ਵੀ ਸੇਮ ਇਹੀ ਪ੍ਰੋਸੈਸ ਹੁੰਦਾ ਵਾ, ਕਿਉਂਕਿ ਉਹ ਵੀ ਪੱਕੇ ਪੇਪਰ ਹੀ ਹੁੰਦੇ ਆ।
ਮਤਲਬ ਜਿਹੜੇ ਡੋਮੈਸਟਿਕ ਪੇਪਰ ਘਰਾਂ ਦੇ ਕੰਮਾਂ ਵਾਸਤੇ ਭਰਾਏ ਆ, ਜਿਨ੍ਹਾਂ ਦੀ 7 ਫਰਵਰੀ ਡੇਟ ਆ, ਅਤੇ ਉਸ ਨੂੰ ਵੀ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਸਾਲ ਵਾਲੇ ਆਪਾਂ ਮੰਨ ਕੇ ਵੇਖੀਏ, ਕਈ ਵਾਰ ਇਹਨਾਂ ਨੂੰ ਸਾਲ ਸਾਲ ਵੀ ਲੱਗ ਜਾਂਦਾ ਵਾ, ਸਾਲ ਸਾਲ ਲੱਗ ਜਾਂਦਾ ਵਾ ਅਤੇ ਉਸ ਤੋਂ ਜ਼ਿਆਦਾ ਵੀ ਟਾਈਮ ਲੱਗ ਜਾਂਦਾ, ਕਿਉਂਕਿ ਪਿੱਛੇ ਆਪਾਂ ਵੇਖੇ ਹੋਏ ਕਈ ਕੇਸ, ਕਈ ਵੀਰਾਂ ਦੇ ਸਾਲ ਸਾਲ ਬਾਅਦ ਵੀ ਜਿਹੜੇ ਪੇਪਰ ਆ ਸਾਲ ਵਾਲੇ ਉਹ ਨਿਕਲੇ ਆ, ਅਤੇ ਤਾਂ ਕਰਕੇ ਉਹਨਾਂ ਨੂੰ ਟਾਈਮ ਲੱਗ ਜਾਂਦਾ ਵਾ ਅਤੇ 9 ਮਹੀਨੇ ਵਾਲੇ ਜਿਹੜੇ ਉਹ ਪਹਿਲਾਂ ਨਿਕਲਣੇ ਸ਼ੁਰੂ ਹੋ ਜਾਂਦੇ ਆ। ਪਰ ਪਿਛਲੇ ਸਾਲ ਜਦੋਂ ਆਪਾਂ ਵੇਖੀਏ, ਜਿਹੜੇ ਸਾਲ ਵਾਲੇ, ਮਤਲਬ ਜਿਹੜੇ 9 ਮਹੀਨੇ ਵਾਲੇ ਪੇਪਰ ਆ, ਸੀਜ਼ਨਲ ਪੇਪਰ ਆ, ਅਤੇ ਉਸ ਤੋਂ 10 ਦਿਨਾਂ ਦੇ ਬਾਅਦ ਹੀ, ਜਿਵੇਂ ਆਪਣੇ ਉੱਧਰ ਬੰਦਿਆਂ ਦੇ ਪਹਿਲਾਂ ਇਹਨਾਂ ਦੇ 9 ਮਹੀਨੇ ਵਾਲਿਆਂ ਦੀ ਸਟਾਰਟਿੰਗ ਹੋਈ, ਇਹਨਾਂ ਦੇ ਨਿਕਲੇ, ਫਿਰ 10 ਦਿਨਾਂ ਦੇ ਬਾਅਦ ਹੀ ਜਿਹੜੇ ਸਾਲ ਵਾਲੇ ਪੇਪਰ ਆ ਅਤੇ ਉਹਨਾਂ ਵੀਰਾਂ ਦੇ ਸਾਲ ਵਾਲੇ ਪੇਪਰ ਵੀ ਨਿਕਲੇ। ਥੋੜ੍ਹਾ ਟਾਈਮ ਹੀ ਪਿਆ ਪਿਛਲੇ ਸਾਲ। ਇਸ ਵਾਰ ਵੀ ਜਿਸ ਹਿਸਾਬ ਨਾਲ ਪੇਪਰ ਘੱਟ ਭਰੇ ਗਏ ਆ, ਕੋਟਾ ਜ਼ਿਆਦਾ ਸੀਗੀ, ਉਮੀਦ ਆ ਵੀ ਜਿਹੜਾ ਇਹਨਾਂ ਨੇ ਟਾਈਮ ਥੋੜ੍ਹਾ ਹੀ ਲੱਗਣਾ ਕਲਿੱਕ ਡੇਟ ਤੋਂ ਬਾਅਦ, ਕਿਉਂਕਿ ਹੁਣ ਤਕਰੀਬਨ ਸਾਰਾ ਕੁਛ ਇਹਨਾਂ ਨੇ ਪਹਿਲਾਂ ਹੀ ਮੰਗਿਆ, ਸਾਰਾ ਕੁਛ ਹੋਇਆ ਤਾਂ ਲਾਇਆ ਵੀ ਮਤਲਬ ਜਿਹਨੇ ਭਰਾਏ ਹੋਣੇ ਲਾਇਆ ਹੋਣਾ ਅਤੇ ਬਸ ਚੈਕਿੰਗ ਵਗੈਰਾ ਉਹਦੇ ਸਾਰਾ ਕੁਛ ਤਕਰੀਬਨ ਹੋਇਆ ਹੀ ਹੋਣਾ, ਤਾਂ ਹੀ ਫਾਈਲਾਂ ਜਿਹੜੀਆਂ ਕਲਿੱਕ ਹੋਣੀਆਂ, ਤਿਆਰ ਕੀਤੀਆਂ ਹੋਈਆਂ। ਅਤੇ ਉਸ ਤੋਂ ਬਾਅਦ ਜਿਹੜੇ ਆ ਵੀ ਥੋੜ੍ਹਾ ਟਾਈਮ ਹੀ ਲੱਗੂਗਾ ਵੀ ਉਹ ਵੀ ਜਿਹੜੇ ਸਾਲ ਵਾਲੇ ਪੇਪਰ ਆ ਉਹ ਵੀ ਜਲਦੀ ਨਿਕਲ ਆਉਣਗੇ। ਹਾਂਜੀ, ਇਹਦੇ ਨਾਲ ਹੀ ਇੱਕ ਵੀਰ ਦਾ ਕਮੈਂਟ ਸੀਗਾ ਆਪਣੇ ਕੋਲ ਬਈ ਜਦੋਂ ਨੂਲਾ ਔਸਤਾ ਨਿਕਲਿਆ ਆ ਵੀ ਮਾਲਕ ਨੂੰ ਮਤਲਬ ਜਿਹਤੋਂ ਵੀ ਪੇਪਰ ਭਰਾਇਆ ਏਜੰਟ ਤੋਂ, ਵੀ ਉਦੋਂ ਪੇਪਰ ਪੈਸੇ ਦੇਣੇ ਸਹੀ ਆ ਜਾਂ ਪਹਿਲਾਂ? ਹਾਂਜੀ ਵੀਰ ਜੀ, ਜਦੋਂ ਪਹਿਲਾਂ ਪੈਸੇ ਤੁਸੀਂ ਕਿਸੇ ਨੂੰ ਨਾ ਦਿਓ। ਜੇ ਤੁਹਾਨੂੰ ਕਿਸੇ ਨੇ ਕਹਿ ਵੀ ਦਿੱਤਾ ਹਾਂ ਤੁਹਾਡੇ ਪੇਪਰ ਨਿਕਲਿਆ ਜਾਂ ਤੁਹਾਡੇ ਕੋਟੇ 'ਚ ਆ ਗਏ ਆ, ਅਤੇ ਵੀ ਇੱਦਾਂ ਤੁਸੀਂ ਆਪਣੇ ਪੈਸੇ ਪਹਿਲਾਂ ਨਾ ਫਸਾਇਓ। ਜਦੋਂ ਵੀ ਜਾਂ ਤੁਹਾਡੇ ਜਦੋਂ ਕਲਿੱਕ ਹੋ ਗਿਆ ਜਾਂ ਉਹਨੇ ਰਸੀਦ ਭੇਜ ਦਿੱਤੀ ਹੈ ਨਾ, ਸਲਿੱਪ ਭੇਜਤੀ ਵੀ ਹਾਂ ਤੁਹਾਡਾ ਸਾਰਾ ਕੁਛ ਸਹੀ ਹੋ ਗਿਆ, ਸਾਨੂੰ ਪੈਸੇ ਦਿਓ, ਤੁਸੀਂ ਇੱਦਾਂ ਦੇ ਪੈਸੇ ਨਾ ਫਸਾਇਓ। ਤੁਸੀਂ ਪਹਿਲਾਂ ਵੀ ਆਪਾਂ ਤੁਹਾਨੂੰ ਬਹੁਤ ਵੀਡੀਓ 'ਚ ਦੱਸ ਵੀ ਚੁੱਕੇ ਹਾਂ, ਦੂਜੇ ਚੈਨਲ 'ਤੇ ਵੀ ਆਪਾਂ ਦੱਸ ਦਿੰਦੇ ਵੀ ਜਦੋਂ ਤੁਹਾਡਾ ਨੂਲਾ ਔਸਤਾ ਨਿਕਲਿਆ ਆ, ਤੁਹਾਨੂੰ ਉਹਨਾਂ ਨੇ ਪੈਕ ਭੇਜਤੀ ਵੀ ਹਾਂ ਤੁਹਾਡਾ ਨੂਲਾ ਔਸਤਾ ਨਿਕਲਿਆ ਆ, ਹੈ ਨਾ, ਅਤੇ ਉਸ ਤੋਂ ਬਾਅਦ ਹੀ ਤੁਸੀਂ ਜਿਹੜੇ ਆਪ ਜਿਹਦੇ ਨਾਲ, ਜਿਹਨੇ ਵਕੀਲ ਨਾਲ ਜਾਂ ਏਜੰਟ ਨਾਲ ਜਾਂ ਕਿਸੇ ਵੀ ਰਿਸ਼ਤੇਦਾਰ ਨਾਲ ਤੁਸੀਂ ਪੈਸੇ ਕੀਤੇ ਆ, ਅਤੇ ਉਦੋਂ ਹੀ ਉਹਨਾਂ ਨੂੰ ਉਹ ਜਿਹੜੇ ਪੈਸੇ ਆ ਤੁਸੀਂ ਉਹ ਦੇਣੇ ਆ, ਪਹਿਲਾਂ ਆਪਦੇ ਪੈਸੇ ਨਾ ਤੁਸੀਂ ਫਸਾਇਓ। ਇੱਕ ਵੀਰ ਦਾ ਜੀ ਕਮੈਂਟ ਸੀਗਾ ਵੀ ਐਂਟਰੀ ਵੀਜ਼ੇ 'ਤੇ ਆ ਕੇ ਵੀ ਕੀ ਇੱਥੇ ਕੰਮ ਕਰ ਸਕਦੇ ਹਾਂ ਅਸੀਂ, ਕੰਮ ਮਿਲ ਜੂ? ਹਾਂਜੀ ਵੀਰ ਜੀ, ਜਿਹੜਾ ਐਂਟਰੀ ਵੀਜ਼ਾ ਹੈ ਨਾ, ਉਹ ਐਂਟਰੀ ਵੀਜ਼ਾ ਹੁੰਦਾ ਜਿਹੜਾ, ਉਹਨੂੰ ਆਪਾਂ ਹੀ ਨਾਂ ਦਿੱਤਾ ਹੁੰਦਾ ਐਂਟਰੀ, ਵੀ ਐਂਟਰੀ ਕਰਾਉਣੀ ਆ। ਜਿਵੇਂ ਉਹ ਹੁੰਦਾ ਪ੍ਰੋਸੈਸ ਐਂ ਸੀਜ਼ਨ ਦੇ ਹਿਸਾਬ ਨਾਲ ਹੀ ਭਰਦੇ ਆ ਮਾਲਕ, ਅਤੇ ਪਰ ਉਹਦੇ ਵਿੱਚ ਇਹ ਹੁੰਦਾ ਜਿਵੇਂ ਹੁਣ 9 ਮਹੀਨੇ ਵਾਲੇ ਆ, ਸੀਜ਼ਨ ਦੇ ਹਿਸਾਬ ਨਾਲ ਭਰ ਦਿੰਦੇ ਮਾਲਕ। ਉਹ ਉੱਥੇ ਜੇ ਆਪਾਂ ਕਹਿ ਦਿੰਦੇ ਵੀ ਐਂਟਰੀ ਕਰਵਾਉਣੀ ਆ, ਉਹ ਮਾਲਕ ਵੀ ਉਹ ਜ਼ਿੰਮੇਵਾਰੀ ਨਹੀਂ ਲੈਂਦੇ ਗੇ ਵੀ ਬਾਅਦ 'ਚ ਅਸੀਂ ਕਿੱਟ ਜਮ੍ਹਾਂ ਕਰਵਾਵਾਂਗੇ ਇਹ ਬੰਦੇ ਦੀ, ਜਾਂ ਉਹਦੇ ਨਾਲ ਪਾਪਾ ਤੁਰਾ ਜਾ ਕੇ ਕਵਾਂਗੇ ਸਾਨੂੰ ਇਹ ਬੰਦੇ ਦੀ ਲੋੜ ਆ। ਅਤੇ ਉਹ ਸਿਰਫ ਐਂਟਰੀ ਕਰਵਾਉਣ ਤੱਕ ਗੱਲ ਹੁੰਦੀ ਆ। ਜਦੋਂ ਆਪਣੀ ਐਂਟਰੀ ਹੋ ਜਾਂਦੀ ਆ ਨਾ, ਅਤੇ ਉਸ ਤੋਂ ਬਾਅਦ ਆਪਾਂ ਮਤਲਬ ਇੱਧਰ ਆ ਕੇ ਕੱਚੇ ਹੋ ਜਾਂਦੇ ਹਾਂ, ਉਹ ਮਾਲਕ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਜਾਂ ਕਿਸੇ ਨੂੰ ਜਿਹੜਾ ਆਪਾਂ ਨੂੰ ਬੁਲਾਉਂਦਾ ਵਾ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ, ਕਿਉਂਕਿ ਆਪਣੀ ਐਂਟਰੀ ਦੀ ਗੱਲ ਹੀ ਹੁੰਦੀ ਆ ਉਹਦੇ ਨਾਲ। ਪਰ ਐਂਟਰੀ ਹੋ ਜਾਣੀ, ਉਦੋਂ ਬਾਅਦ ਆਪਾਂ ਕੱਚੇ ਹੋ ਜਾਂਦੇ ਹਾਂ, ਉਦੋਂ ਬਾਅਦ ਕੋਈ ਆਪਣਾ ਪੇਪਰ ਵਰਕ ਨਹੀਂ ਹੁੰਦਾ ਗਾ, ਕੁਛ ਨਹੀਂ ਹੁੰਦਾ ਗਾ।
ਜਿਹੜਾ ਕੱਚਾ ਬੰਦਾ, ਜਿਵੇਂ ਕਿਸੇ ਦਾ ਮਾਲਕ ਮੁੱਕਰ ਗਿਆ ਹੈ ਨਾ, ਜਿਹੜਾ 9 ਮਹੀਨੇ ਵਾਲਿਆਂ 'ਤੇ ਆਇਆ ਜਾਂ ਮਾਲਕ ਮੁੱਕਰ ਗਿਆ, ਕਿੱਟ ਨਹੀਂ ਜਮ੍ਹਾਂ ਕਰਵਾਉਂਦਾ ਗਾ ਜਾਂ ਕਿੱਦਾਂ, ਅਤੇ ਉਹ ਸੇਮ ਗੱਲ ਉਹੀ ਹੋ ਜਾਂਦੀ ਆ ਵੀ ਜਾਂ ਐਂਟਰੀ 'ਤੇ ਆ ਗਿਆ ਜਾਂ ਕੱਚਾ ਹੋ ਗਿਆ, ਵੀ ਮਤਲਬ ਉਸ ਪੇਪਰਾਂ 'ਤੇ ਆ ਗਿਆ ਸੀਜ਼ਨ 'ਤੇ, ਅਤੇ ਉਹ ਸੇਮ ਇੱਕੋ ਹੀ ਗੱਲ ਹੁੰਦੀ ਆ ਅਤੇ ਉਹ ਪੇਪਰ ਇੱਕੋ ਹੀ ਹੁੰਦੇ ਆ। ਬਸ ਉਹ ਨਾਂ ਹੀ ਦਿੱਤਾ ਹੁੰਦਾ ਆਪਣਾ ਐਂਟਰੀ, ਕਿਉਂਕਿ ਸਰਕਾਰ ਥੋੜ੍ਹੀ ਆਪਾਂ ਨੂੰ ਇਹ ਐਂਟਰੀ ਵੀਜ਼ਾ ਕੱਢ ਕੇ ਦਿੰਦੀ ਆ ਵੀ ਹਾਂ ਤੁਸੀਂ ਆਓ ਐਂਟਰੀ ਕਰਵਾਓ। ਉਹ ਤਾਂ ਮਤਲਬ ਕੰਮ ਦੇ ਤੌਰ 'ਤੇ ਆਪਾਂ ਨੂੰ ਵੀਜ਼ਾ ਵੀ nulla osta ਦਿੰਦੇ ਆ ਵੀ ਕੰਮ ਕਰਨਾ, ਆ ਕੇ ਕੰਮ ਕਰਨਾ, ਤੁਸੀਂ ਵਾਪਸ ਮੁੜ ਜਾਣਾ। ਜਿਹਦੇ ਪੱਕੇ ਪੇਪਰ ਆ ਉਹ ਕੰਮ ਕਰੋ, ਆ ਕੇ ਇੱਥੇ ਰਹੋ, ਆਪਦਾ ਟੈਕਸ ਭਰੋ ਅਤੇ ਆਪਦਾ ਜਿਹੜਾ ਪੇਪਰ ਵਰਕ ਆ ਅਤੇ ਉਹ ਅੱਗੇ ਕੰਮ ਵਾਲਾ ਜਿਹੜਾ ਉਹ ਅੱਗੇ ਅੱਗੇ ਬਸ ਇੱਦਾਂ ਵਧੀ ਜਾਂਦਾ, ਚੱਲੀ ਜਾਂਦਾ। ਅਤੇ ਉਹਦਾ ਕਰਕੇ ਵੀ ਆਪਾਂ ਉਹ ਐਂਟਰੀ ਹੁੰਦਾ ਉਹਦੇ 'ਤੇ ਆਪਾਂ ਹੁਣ ਤੁਹਾਨੂੰ ਇਹ ਦੱਸਦੇ ਹਾਂ ਵੀ ਜੇ ਤਾਂ ਤੁਹਾਨੂੰ ਕਿਤੇ ਆਸੇ ਪਾਸੇ ਜਦੋਂ ਤੁਸੀਂ ਐਂਟਰੀ 'ਤੇ ਆ ਗਏ, ਵੀ ਕੰਮ ਤਾਂ ਆਪਾਂ ਤੁਹਾਨੂੰ ਦੱਸਿਆ ਵੀ ਕੱਚੇ ਬੰਦੇ ਹੋ ਗਏ ਐਂਟਰੀ 'ਤੇ, ਉਹ ਸੇਮ ਗੱਲ ਹੀ ਹੁੰਦੀ ਆ ਵੀ ਕੰਮ ਜਿਹੜਾ ਕੱਚੇ ਬੰਦਿਆਂ ਨੂੰ ਵੀ ਬਹੁਤ ਮੁਸ਼ਕਲਾਂ ਆ ਰਹੀਆਂ ਵੀ ਮਿਲਦਾ ਨਹੀਂ ਗਾ ਕੰਮ। ਅਤੇ ਕਿਉਂਕਿ ਜਿੰਨਾ ਚਿਰ ਹੁਣ ਜਿਹਦੇ ਕੋਲ ਵੀ ਜਾਈਏ ਉਹੀ ਸਾਰੇ ਪੁੱਛਦੇ ਆ ਵੀ ਪੇਪਰ ਹੈਗੇ ਆ, ਅਤੇ ਉਹਦਾ ਕਰਕੇ ਮੁਸ਼ਕਲਾਂ। ਅਤੇ ਹੁਣ ਕਿਤੇ ਦੇਖਿਆ ਵੀ ਜਾਵੇ ਤਾਂ ਆਸੇ ਪਾਸੇ ਜਿਵੇਂ ਹੁਣ ਕਈ ਸ਼ਹਿਰਾਂ 'ਚ, ਕਈ ਖੇਤਾਂ ਖੂਤਾਂ 'ਚ ਵੀ ਕੰਮ ਮਿਲੀ ਵੀ ਜਾਂਦੇ, ਕੱਚੇ ਬੰਦੇ ਕਰੀ ਵੀ ਜਾਂਦੇ ਆ ਨਾ। ਅਤੇ ਵੀ ਜੇ ਤਾਂ ਤੁਹਾਡਾ ਕਿਤੇ ਤੁਸੀਂ ਐਂਟਰੀ 'ਤੇ ਆਉਣਾ ਉਸ ਥਾਂ 'ਤੇ ਜਿੱਥੇ ਕਿ ਕੰਮ ਖੇਤੀਬਾੜੀ ਦੇ ਜਾਂ ਫਰੂਟਾਂ ਦੇ ਜਾਂ ਕਿਤੇ ਪੇਪਰ ਦੀ ਨਹੀਂ ਲੋੜ, ਤੁਸੀਂ ਉੱਥੇ ਆ ਕੇ ਕੰਮ ਕਰ ਸਕਦੇ ਆ। ਜਾਂ ਫਿਰ ਤੁਹਾਡਾ ਵੀ ਜੇ ਤੁਸੀਂ ਇਕੱਲਾ ਐਂਟਰੀ 'ਤੇ ਆਇਆ ਜਾਂ ਫਿਰ ਤੁਸੀਂ ਕਿਸੇ ਯੂਰਪ ਦੇ ਹੋਰ ਦੇਸ਼ 'ਚ ਨਿਕਲਣ ਬਾਰੇ ਸੋਚ ਰਹੇ ਆ ਜਾਂ ਕਿਤੇ ਤੁਹਾਡੀ ਕੋਈ ਹੋਰ ਰਿਸ਼ਤੇਦਾਰੀ ਜਾਂ ਕੋਈ ਲਿਹਾਜ਼ ਹੋਵੇ ਜਾਂ ਉੱਥੇ ਕੰਮ ਮਿਲਦਾ ਹੋਵੇ ਜਾਂ ਤੁਹਾਨੂੰ ਪਤਾ ਹੋਵੇ ਵੀ ਉੱਥੇ ਕੰਮ ਹੈਗਾ ਵਾ, ਅਤੇ ਉੱਥੇ ਤੁਸੀਂ ਜਾ ਸਕਦੇ ਆ। ਇਟਲੀ ਦੀ ਤੁਸੀਂ ਐਂਟਰੀ ਕਰਾਓ, ਉਤਰਨਾ ਤੁਸੀਂ ਇਟਲੀ ਹੀ ਆ। ਉਦੋਂ ਬਾਅਦ ਤੁਸੀਂ ਭਲੇ ਘੰਟੇ ਤੋਂ ਜਾਂ 2 ਘੰਟਿਆਂ ਬਾਅਦ ਤੁਸੀਂ ਫਲੈਟ ਜਿਵੇਂ ਸਪੇਨ, ਫਰਾਂਸ, ਹੋਰ ਕਿਸੇ ਵੀ ਜਰਮਨ, ਕਿਸੇ ਵੀ ਦੇਸ਼ 'ਚ ਤੁਸੀਂ ਜਾਣਾ ਵਾ, ਅਤੇ ਉਦੋਂ ਬਾਅਦ ਇੱਥੋਂ ਫਲੈਟ ਜਾਂ ਤੁਸੀਂ ਟ੍ਰੇਨ, ਬਾਈ ਟ੍ਰੇਨ ਜਾਂ ਫਲੈਟ ਦੇ ਤੁਸੀਂ ਜਾ ਸਕਦੇ ਆ। ਸਿੱਧਾ ਤੁਸੀਂ ਇੰਡੀਆ ਤੋਂ, ਜੇ ਤੁਸੀਂ ਐਂਟਰੀ ਦੀ ਗੱਲ ਇੱਥੇ ਕੀਤੀ ਆ, ਤੁਹਾਡਾ ਵੀਜ਼ਾ ਲੱਗ ਗਿਆ ਵਾ, ਅਤੇ ਤੁਸੀਂ ਸਿੱਧਾ ਇੰਡੀਆ ਤੋਂ ਮਤਲਬ ਜਾਂ ਜਰਮਨ ਜਾਂ ਫਰਾਂਸ ਜਾਣ ਦੀ ਗਲਤੀ ਨਾ ਕਰਿਓ, ਕਿਉਂਕਿ ਉੱਥੇ ਅੱਗੇ ਪਿੱਛੇ ਆਪਾਂ ਨੂੰ ਕਈ ਵੀਰਾਂ ਦੇ ਕਮੈਂਟ ਵੀ ਆਏ ਸੀਗੇ ਵੀ ਉਹ ਉੱਥੋਂ ਫਿਰ ਤੁਹਾਨੂੰ ਵਾਪਸ ਵੀ ਕਰ ਸਕਦੇ ਆ। ਜੇ ਤੁਹਾਡੀ ਗੱਲ ਇਟਲੀ ਦੀ ਆ, ਇਟਲੀ ਦਾ ਤੁਹਾਡਾ ਵੀਜ਼ਾ ਵਾ, ਇਟਲੀ 'ਚ ਐਂਟਰ ਹੋਵੋ, ਉਹ ਤੋਂ ਬਾਅਦ ਤੁਸੀਂ ਘੰਟਾ 2 ਘੰਟੇ ਬਾਅਦ ਫਲੈਟ ਜਾਂ ਲੈ ਕੇ ਜਾਂ ਟ੍ਰੇਨ 'ਤੇ ਤੁਸੀਂ ਜਾ ਸਕਦੇ ਆ। ਹਾਂ, ਜੇ ਤੁਹਾਡਾ ਕਿਤੇ ਇੱਥੇ ਹੱਥ ਅੜਦਾ, ਜੇ ਤੁਹਾਨੂੰ ਕੋਈ ਕਹਿੰਦਾ ਜਾਂ ਪਹਿਲਾਂ ਕੋਈ ਕੰਮ ਕਰਦਾ ਇਟਲੀ 'ਚ ਵੀ ਹਾਂ ਕੱਚਿਆਂ ਨੂੰ ਕੰਮ ਲਵਾ ਦਾਂਗੇ, ਫਿਰ ਤੁਸੀਂ ਮਤਲਬ ਇੱਥੇ ਹੀ ਕੰਮ ਕਰ ਸਕਦੇ ਆ। ਹਾਂਜੀ, ਅੱਗੇ ਕਮੈਂਟ ਸੀਗਾ। ਹਾਂਜੀ, ਇਹ ਤਾਂ ਆਪਾਂ ਦੱਸਤਾ ਵੀ ਹਾਂਜੀ ਸਾਲ ਵਾਲੇ ਪੇਪਰ ਵੀ ਕਦੋਂ ਓਪਨ ਹੋਣੇ ਆ, ਵੀ ਹੁਣ ਤਾਂ ਕੇਰਾਂ ਵੀ ਜਿਹੜੇ ਸਾਲ ਵਾਲੇ ਪੇਪਰ ਆ ਉਹ ਭਰੇ ਗਏ ਆ ਸਾਰਾ, ਮਤਲਬ ਫਾਈਲਾਂ ਤਿਆਰ ਜਿਹੜੀਆਂ ਨਵੰਬਰ 'ਚ ਹੋ ਗਈਆਂ ਸੀ, ਹੁਣ ਫਰਵਰੀ 'ਚ ਕਲਿੱਕ ਹੋਣੇ ਆ ਅਤੇ ਉਸ ਤੋਂ ਬਾਅਦ ਮਤਲਬ ਫਿਰ ਅਗਲੇ ਸਾਲ ਹੀ ਭਰੇ ਜਾਣਗੇ।
ਆਹ ਵੀ ਆਪਾਂ ਦੱਸਤਾ ਸੀ। ਹਾਂਜੀ, ਇੱਕ ਵੀਰ ਦਾ ਕਮੈਂਟ ਸੀਗਾ ਜੀ, ਮੈਨੂੰ 12 ਸਾਲ ਹੋ ਗਏ ਆ ਜੋਬ ਕਰਦੇ ਨੂੰ ਇੰਡੀਆ ਦੇ ਵਿੱਚ, ਅਤੇ ਉੱਥੇ ਮੈਂ ਮਤਲਬ ਜੋਬ ਕਰਦੇ ਨੂੰ 12 ਸਾਲ ਹੋ ਗਏ ਆ, ਵੀ ਮੈਂ ਪੱਕਾ ਨਹੀਂ ਕੰਮ ਗਾ, ਵੀ ਮੇਰਾ ਪ੍ਰਾਈਵੇਟ ਮੈਂ ਕਰਦਾ ਵਾ ਕੰਮ। ਪੰਜਾਬ ਡਿਸਟ੍ਰਿਕਟ ਹਸਪੀਟਲ ਗੌਰਮੈਂਟ ਨਹੀਂ ਸਾਨੂੰ ਪੱਕਾ ਨਹੀਂ ਕੀਤਾ। ਹਾਂਜੀ ਜੀ, ਜਿਹੜੀ ਮੇਰੀ ਸੈਲਰੀ ਆ ਵੀ ਉਹ 34,000 ਰੁਪਈਆ ਵਾ, ਅਤੇ ਕੀ ਵੀ ਮੈਨੂੰ ਇਟਲੀ ਆਉਣਾ ਮੇਰੇ ਲਈ ਸਹੀ ਹੋਊਗਾ ਜਾਂ ਨਹੀਂ ਹੋਊਗਾ? ਮੇਰੇ ਦੋ ਬੱਚੇ ਆ, ਵੀ ਜ਼ਰੂਰ ਤੁਸੀਂ ਰਿਪਲਾਈ ਕਰੋ। ਹਾਂਜੀ ਵੀਰ ਜੀ, ਤੁਹਾਡੀ ਇਟਲੀ 'ਚ ਚਲੋ, ਇੰਡੀਆ 'ਚ ਚਲੋ ਸੈਲਰੀ ਆ 34,000, ਅਤੇ ਉਹ ਵੀ ਚਲੋ ਆਪਾਂ ਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਇੰਡੀਆ 'ਚ ਵੀ ਇੰਨੇ ਕੁ ਪੈਸਿਆਂ ਨਾਲ ਕੁਛ ਨਹੀਂ ਬਣਦਾ, ਤਾਂ ਆਪਾਂ ਅੱਗੇ ਸੋਚਦੇ ਹਾਂ ਵੀ ਇਹਦੇ ਲਈ ਆਪਾਂ ਨੂੰ ਵੀ ਐਂ ਵੀ ਹੁੰਦਾ ਵੀ ਚਲੋ ਆਪਣੇ ਬੱਚੇ ਸੈੱਟ ਹੋਣਗੇ, ਹੋ ਜਾਣਗੇ। ਜੇ ਤੁਸੀਂ ਇਟਲੀ ਆਉਣ ਬਾਰੇ ਸੋਚਦੇ ਆ, ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ, ਜੇ ਤੁਸੀਂ ਇਟਲੀ ਆਉਣ ਬਾਰੇ ਸੋਚਦੇ ਆ ਤਾਂ ਤੁਸੀਂ ਮਤਲਬ ਸਾਲ ਵਾਲੀ ਪੇਪਰ ਤੁਸੀਂ ਭਰਵਾਇਓ ਜਿਹੜੇ ਪੱਕੇ ਪੇਪਰ ਹੁੰਦੇ ਆ, ਅਤੇ 9 ਮਹੀਨੇ ਵਾਲੇ ਪੇਪਰ ਆ ਜਿਹੜੇ ਸੀਜ਼ਨਲ ਪੇਪਰ ਆ, ਉਹ ਨਾ ਭਰਾਇਓ, ਕਿਉਂਕਿ ਉਹ ਆ ਕੇ ਫਿਰ ਇੱਥੇ ਮਤਲਬ ਔਖਾ ਹੋ ਜਾਂਦਾ ਵਾ, ਪੇਪਰ ਨਹੀਂ ਜਮ੍ਹਾਂ ਹੁੰਦੇ ਜਾਂ ਪੱਕੇ ਹੋਣ ਲਈ, ਜਿਵੇਂ ਤੁਸੀਂ ਦੱਸਿਆ ਪਿੱਛੇ ਬੱਚੇ ਆ, ਟਾਈਮ ਲੱਗ ਜਾਂਦਾ ਵਾ, ਅਤੇ ਉਹ ਪੇਪਰ ਨਾ ਤੁਸੀਂ ਭਰਾਇਓ। ਦੂਜਾ ਆਪਾਂ ਤੁਸੀਂ ਪੁੱਛਿਆ ਵੀ ਆਉਣਾ ਸਹੀ ਹੋਊਗਾ ਜਾਂ ਨਹੀਂ ਸਹੀ ਹੋਊਗਾ। ਹਾਂਜੀ, ਆਪਾਂ ਤੁਹਾਨੂੰ ਸਾਰਾ ਇੱਥੋਂ ਦਾ ਦੱਸ ਦਿੰਦੇ ਹਾਂ ਵੀ ਕੀ ਹਾਲਾਤ ਆ, ਬਾਅਦ 'ਚ ਤੁਸੀਂ ਖੁਦ ਹੀ ਕਰ ਲਿਓ ਵੀ ਆਉਣਾ ਸਹੀ ਹੋਊਗਾ ਅਤੇ ਜਾਂ ਨਹੀਂ ਸਹੀ ਹੋਊਗਾ। ਜਿਵੇਂ ਹੁਣ ਜੇ ਤੁਸੀਂ ਆ ਗਏ ਜਾਂ ਸਾਲ ਵਾਲੇ ਪੇਪਰਾਂ 'ਤੇ ਤੁਸੀਂ ਆਉਂਦੇ ਆ, ਇੱਥੇ ਆਉਂਦੇ ਹੋਏ ਤੁਹਾਡੇ ਪਹਿਲਾਂ ਤੁਹਾਨੂੰ ਪੇਪਰ ਵਰਕ ਕਰਾਉਣ 'ਚ ਟਾਈਮ ਲੱਗ ਜਾਂਦਾ। ਤੁਸੀਂ ਮੰਨ ਕੇ ਚੱਲੋ 6 ਮਹੀਨੇ, 6 ਮਹੀਨੇ ਤਾਂ ਨਵੇਂ ਬੰਦੇ ਆਉਂਦੇ ਨੂੰ ਪੇਪਰ ਵਰਕ ਕਰਾਉਣ 'ਚ ਵਿਹਲਾ ਬੈਠਣਾ ਹੀ ਪੈਂਦਾ। ਹੋ ਨਹੀਂ ਪੱਕਾ ਨਹੀਂ ਆਪਾਂ ਕਹਿ ਸਕਦੇ ਗੇ ਵੀ ਵਿਹਲਾ ਬੈਠਣਾ ਹੀ ਪਊਗਾ। ਹੋ ਸਕਦਾ ਤੁਹਾਨੂੰ ਜਿੰਨਾ ਚਿਰ ਪੇਪਰ ਨਹੀਂ ਜਮ੍ਹਾਂ ਹੁੰਦੇ ਆਸੇ ਪਾਸੇ ਕੰਮ ਮਿਲ ਜਾਵੇ, ਹੈ ਨਾ, ਥੋੜ੍ਹੇ ਪੈਸਿਆਂ 'ਤੇ। ਆਏਂ ਵੀ ਨਹੀਂ ਜੇ ਅੱਜ ਤੁਸੀਂ ਸੋਚੋ ਵੀ ਮੈਂ ਤਾਂ ਉੱਥੇ ਇੰਡੀਆ 'ਚ ਇੰਨਾ ਕਮਾਉਂਦਾ ਸੀਗਾ, ਮੈਂ ਆਉਂਦੇ ਹੀ ਇੱਥੇ ਵੱਧ ਕਮਾਉਣ ਲੱਗ ਜੂੰਗਾ ਜਾਂ ਨਹੀਂ। ਉਹ ਦੇਖੋ ਜੀ, ਆਪਾਂ ਕਹਿ ਦਿੰਦੇ ਹਾਂ ਇੱਕ ਤਾਂ ਕਿਸਮਤ ਦੀ ਗੱਲ ਹੁੰਦੀ ਆ ਅਤੇ ਬਾਕੀ ਫਿਰ ਡਿਪੈਂਡ ਕਰਦਾ ਵੀ ਆਪਾਂ ਕਿਸ ਏਰੀਏ 'ਚ ਆ, ਵੀ ਜਾਂ ਉੱਥੇ ਕੰਮ ਕੱਚੇ ਬੰਦੇ ਕਰੀ ਵੀ ਜਾਂਦੇ ਆ ਜਾਂ ਖੇਤੀਬਾੜੀ ਵਾਲੇ ਜਿੱਥੇ, ਜਿਵੇਂ ਕਿ ਆਪਾਂ ਉੱਪਰ ਦੱਸ ਹੀ ਚੁੱਕੇ ਹਾਂ। ਅਤੇ ਵੀ ਪੇਪਰ ਵਰਕ ਕਰਾਉਣ ਨੂੰ ਟਾਈਮ ਲੱਗ ਜੂਗਾ, ਅਤੇ ਉਸ ਤੋਂ ਬਾਅਦ ਜੇ ਤਾਂ ਤੁਹਾਡੇ ਪੈਰ ਭਾਰ ਝੱਲਦੇ ਆ ਵੀ 6 ਕੁ ਮਹੀਨਿਆਂ ਦਾ ਤੁਸੀਂ ਮੰਨ ਕੇ ਚੱਲੋ, ਕਿਉਂਕਿ ਪਿੱਛੇ ਬੱਚੇ ਵੀ ਆ, ਹੈ ਨਾ, ਵੀ ਜੇ ਤਾਂ ਮਤਲਬ ਤੁਸੀਂ 6 ਕੁ ਮਹੀਨੇ ਵੀ ਮਤਲਬ ਕਿਤੇ ਕੰਮ ਮਿਲ ਗਿਆ, ਨਹੀਂ ਮਿਲਿਆ ਜਾਂ ਪੱਕਾ ਵੀ ਮਿਲ ਗਿਆ, ਹੈ ਨਾ। ਜੇ ਤੁਸੀਂ ਕਹੋ ਵੀ ਆਉਂਦੇ ਹੀ ਮੈਂ ਮਤਲਬ ਲੱਖ 2 ਲੱਖ ਰੁਪਈਆ ਕਮਾਉਣ ਲੱਗ ਜੂੰਗਾ, ਵੀ ਇੱਦਾਂ ਨਹੀਂ ਹੁੰਦਾ ਗਾ, ਵੀ ਹੌਲੀ ਹੌਲੀ ਸੈਟਿੰਗ ਹੋਣ ਨੂੰ ਵੱਧ ਤੋਂ ਸਾਲ, ਸਾਲ ਡੇਢ ਸਾਲ ਤਾਂ ਲੱਗ ਹੀ ਜਾਂਦਾ ਬਸ, ਜੇ ਤੁਸੀਂ ਸਾਲ ਵਾਲੇ ਪੇਪਰਾਂ 'ਤੇ ਆਉਂਦੇ ਹਾਂ। ਪਰ ਇਹ ਜ਼ਰੂਰ ਆ ਵੀ ਤੁਸੀਂ ਸੈੱਟ ਆ ਜਿਹੜਾ ਜ਼ਰੂਰ ਹੋ ਜਾਓਗੇ, ਤੁਹਾਨੂੰ ਕੰਮ ਮਿਲਦਾ ਵਾ।
ਫਿਰ ਚੰਗੀ ਹੌਲੀ ਹੌਲੀ ਤਨਖਾਹ, ਜਿਵੇਂ ਜਿਵੇਂ ਪੇਪਰ ਤੁਹਾਡਾ ਪੇਪਰ ਜਮ੍ਹਾਂ ਹੋ ਗਏ, ਤੁਹਾਡੇ ਹੱਥ ਸੰਜੋਰ ਨੂੰ ਆ ਗਈ, ਕੰਮ ਤੁਹਾਨੂੰ ਮਤਲਬ ਵਧੀਆ ਮਿਲ ਗਿਆ, ਵਧੀਆ ਤੁਸੀਂ ਸੈਟਿੰਗ ਹੋ ਜਾਓਗੇ ਅਤੇ ਬਾਅਦ 'ਚ 2-3 ਸਾਲਾਂ ਬਾਅਦ ਆਪਦੀ ਫੈਮਿਲੀ ਨੂੰ ਅਤੇ ਬੱਚਿਆਂ ਨੂੰ ਵੀ ਤੁਸੀਂ ਇੱਧਰ ਮੰਗਵਾ ਸਕਦੇ ਆ। ਵੀ ਇਹ ਨਹੀਂ ਗਾ ਵੀ ਆਪਾਂ ਕਹੀਏ ਵੀ ਸੈਟਿੰਗ ਨਹੀਂ ਹੁੰਦੀ, ਹੁੰਦੀ ਆ, ਪਰ ਉਹਦੇ ਲਈ ਟਾਈਮ ਲੱਗਦਾ ਵਾ। ਜਾਂ ਹੁਣ ਜਿਵੇਂ ਤੁਸੀਂ ਛੱਡ ਕੇ ਆਪਦਾ ਹੁਣੇ ਆ ਗਈ ਵੀ ਚਲੋ ਵੀ ਪਿੱਛੇ ਨਹੀਂ ਵੀ ਸਰਦਾ ਵੀ ਹਾਂ ਮੈਂ ਜਾਂਦੇ ਸਾਰ ਹੀ ਜਾਂ ਪੈਸੇ ਭੇਜ ਦੂੰਗਾ ਜਾਂ ਮੈਨੂੰ ਜਾਂਦੇ ਸਾਰ ਕੰਮ ਮਿਲ ਜੂਗਾ, ਇੱਦਾਂ ਨਹੀਂ ਹੋਣਾ ਗਾ। 5-6 ਮਹੀਨੇ ਤਕਰੀਬਨ ਇਸ ਗੱਲ ਨੂੰ ਲੱਗ ਜਾਂਦੇ ਆ। ਹੁਣ ਜਿਵੇਂ ਨਵੇਂ ਵੀਰ ਕਈ ਵੀ ਆਏ, ਆਪਾਂ ਵੇਖਦੇ ਹਾਂ 3-3 4-4 ਮਹੀਨੇ ਹੋ ਗਏ ਵਿਚਾਰੇ ਫਰੀ ਬੈਠੇ ਆ ਅਤੇ ਉਹਨਾਂ ਦੇ ਪੇਪਰ ਵਰਕ ਨਹੀਂ ਹੋਇਆ। ਜਿਨ੍ਹਾਂ ਦੇ ਹੋਇਆ, ਕਈਆਂ ਨੂੰ ਕੰਮ ਮਿਲੇ ਆ, ਕਈਆਂ ਨੂੰ ਨਹੀਂ ਮਿਲੇ ਗੇ। ਅਤੇ ਇਹਦਾ ਕਰਕੇ ਵੀ ਆਪਾਂ ਤੁਹਾਨੂੰ ਦੱਸਤਾ, ਹੁਣ ਤੁਸੀਂ ਆਪ ਬਾਅਦ 'ਚ ਆਪ ਹੀ ਸੋਚ ਲਓ ਵੀ ਆਉਣਾ ਸਹੀ ਹੋਊਗਾ ਜਾਂ ਨਹੀਂ ਹੋਊਗਾ। ਅਤੇ ਪਰ ਜੇ ਆਉਣਾ ਤੁਸੀਂ ਆਪਦਾ ਜਿਹਦੇ ਨਾਲ ਵੀ ਗੱਲ ਕਰਨੀ ਆ, ਚਲੋ ਪੈਸੇ ਥੋੜ੍ਹੇ ਜਿਹੇ ਵੱਧ ਲੱਗ ਜਾਣਗੇ। ਤੁਸੀਂ ਨਾ ਤਾਂ ਐਂਟਰੀ ਵੀਜ਼ੇ 'ਤੇ ਆਇਓ, ਨਾ ਟੂਰਿਸਟ 'ਤੇ ਆਇਓ, ਨਾ ਸੀਜ਼ਨਲ ਪੇਪਰ ਆ ਜਿਹੜੇ 9 ਮਹੀਨਿਆਂ ਵਾਲੇ ਉਹਦੇ 'ਤੇ ਆਇਓ, ਕਿਉਂਕਿ ਉਹਨੂੰ ਵੀ ਟਾਈਮ ਲੱਗ ਜਾਂਦਾ ਇੱਥੇ ਸੈਟਿੰਗ ਹੋਣ ਨੂੰ। ਅਤੇ ਤੁਸੀਂ ਆਪਦਾ ਜਿਹੜਾ ਨੋਨ ਸੀਜ਼ਨਲ ਪੇਪਰ ਹੁੰਦੇ ਆ, ਜਿਹੜੇ ਪੱਕੇ ਪੇਪਰ ਹੁੰਦੇ ਆ, ਜਿਹਨੂੰ ਆਪਾਂ ਸਾਲ ਵਾਲੇ ਪੇਪਰ ਕਹਿੰਦੇ ਆ, ਉਹ ਭਰਵਾ ਕੇ ਤੁਸੀਂ ਆਇਓ। ਅਤੇ ਹਾਂ, ਸੈਟਿੰਗ ਜ਼ਰੂਰ ਹੋ ਜਾਂਦੀ ਆ, ਬੱਚੇ ਵੀ ਸੈੱਟ ਹੋ ਜਾਂਦੇ, ਐਡੀ ਕੋਈ ਗੱਲ ਨਹੀਂ ਗੀ। ਅਤੇ ਪਰ ਥੋੜ੍ਹਾ ਜਿਹਾ ਉਹਨਾਂ ਨੂੰ 3-4 ਸਾਲ ਬੱਚਿਆਂ ਨੂੰ ਸੈੱਟ ਹੋਣ ਨੂੰ ਲੱਗ ਜੂਗਾ, ਤੁਹਾਨੂੰ ਸਾਲ, ਸਾਲ ਡੇਢ ਸਾਲ ਤਾਂ ਆਰਾਮ ਨਾਲ ਲੱਗ ਹੀ ਜਾਂਦਾ ਵਾ ਇੱਥੇ ਸੈਟਿੰਗ ਹੋਣ ਨੂੰ। ਹਾਂ, ਕਈਆਂ ਦੇ ਆਪਾਂ ਵੇਖਿਆ ਜਾਵੇ ਤਾਂ ਕਈ ਵੀਰ ਮਤਲਬ ਕਰਦੇ ਵੀ ਆ ਕੰਮ, ਕਰੀ ਵੀ ਜਾਂਦੇ ਆ ਅਤੇ ਕੱਚੇ ਵੀ ਕਰੀ ਜਾਂਦੇ ਆ, ਇਹਨਾਂ ਦੇ ਹਜੇ ਪੇਪਰ ਜਮ੍ਹਾਂ ਵੀ ਨਹੀਂ ਹੋਏਗੇ। ਅਤੇ ਬਾਕੀ ਵੀ ਉਹ ਤਾਂ ਤੁਹਾਨੂੰ ਦੱਸਿਆ ਵੀ ਡਿਪੈਂਡ ਕਰਦਾ ਵੀ ਤੁਸੀਂ ਕਿਸ ਏਰੀਏ 'ਚ ਆ, ਵੀ ਜਾਂ ਫਿਰ ਮਾਲਕ 'ਤੇ ਡਿਪੈਂਡ ਕਰਦਾ। ਜਿਵੇਂ ਹੁਣ ਆਪਾਂ ਪਿੱਛੇ ਵੀਡੀਓ 'ਚ ਆਪਾਂ ਦੱਸ ਵੀ ਚੁੱਕੇ ਹਾਂ, ਫਿਰ ਵੀਰਾਂ ਦੇ ਫਿਰ ਕਮੈਂਟ ਆਏ ਸੀਗੇ, ਕਿਉਂਕਿ ਵੀਡੀਓ ਆਪਾਂ ਜਦੋਂ ਹੁਣ ਤੁਹਾਡੇ ਕਮੈਂਟ ਹੁੰਦੇ ਆ, ਸਭ ਆਪਾਂ ਤੁਹਾਨੂੰ ਸਮਝਾਉਂਦੇ ਹਾਂ ਡਿਟੇਲ 'ਚ, ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਜਾਂਦੀ ਆ। ਉਹ ਕਈ ਵੀਰ ਭੈਣ ਕੀ ਕਰਦੇ ਆ, ਮੂਹਰੋਂ ਮੂਹਰੋਂ ਵੀਡੀਓ ਸੁਣ ਲੈਂਦੇ ਆ, ਪੂਰੀ ਵੀਡੀਓ ਨਹੀਂ ਸੁਣਦੇ। ਤੁਸੀਂ ਪੂਰੀ ਵੀਡੀਓ ਸੁਣਿਆ ਕਰੋ, ਤੁਹਾਡੇ ਵੀ ਕਮੈਂਟ ਦਾ ਤਾਂ ਜਿਹੜਾ ਆਨਸਰ ਉਹਦੇ ਵਿੱਚ ਹੁੰਦਾ, ਫਿਰ ਤੁਸੀਂ ਫਿਰ ਉਹ ਦੂਹਰੀ ਵਾਰ ਕਮੈਂਟ ਕਰਦੇ ਆ। ਤੁਸੀਂ ਪੂਰੀ ਵੀਡੀਓ ਸੁਣਿਆ ਕਰੋ ਅਤੇ ਉਹਦੇ ਵਿੱਚ ਹੀ ਹੁੰਦਾ। ਆਪਾਂ ਕੋਸ਼ਿਸ਼ ਤਾਂ ਇਹੀ ਕਰਦੇ ਹੁੰਦੇ ਹਾਂ ਵੀ ਜਿਹੜੇ ਮੇਨ ਮੇਨ ਕਮੈਂਟਾਂ ਦਾ ਆਨਸਰ ਦੇਈਏ, ਵੀ ਵੀਡੀਓ ਚਲੋ ਛੋਟੀ ਹੋ ਜੇ, ਕਿਉਂਕਿ ਆਪਣੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਗਾ। ਅਤੇ ਫਿਰ ਵੀ ਚਲੋ ਸਮਝਾਉਣ ਕਰਨ ਦੇ ਵਿੱਚ ਵੀਡੀਓ ਲੰਬੀ ਹੋ ਜਾਂਦੀ ਆ, ਫਿਰ ਆਪਣੇ ਉਹੀ ਕਮੈਂਟ ਹੁੰਦੇ ਆ। ਜਿਵੇਂ ਆਪਾਂ ਹੁਣ ਪਿੱਛੇ ਦੱਸਿਆ ਸੀਗਾ, ਵੀਰਾਂ ਦੇ ਕਮੈਂਟ ਸੀਗਾ ਵੀ ਕੀ ਆਪਾਂ ਜਦੋਂ ਕਿੱਟ ਜਮ੍ਹਾਂ ਹੋ ਜਾਂਦੀ ਆਪਾਂ ਨੂੰ ਕੰਮ ਮੈਂ ਕਰ ਸਕਦੇ ਹਾਂ, ਉਹ ਆਪਾਂ ਡਿਟੇਲ 'ਚ ਤੁਹਾਨੂੰ ਪੂਰਾ ਦੱਸਿਆ ਸੀਗਾ, ਪਿੱਛੇ ਆਪਾਂ ਵੀਡੀਓ ਬਣਾਈ ਸੀਗੀ ਅਤੇ ਉਹ ਤੁਸੀਂ ਵੀਡੀਓ ਸੁਣ ਸਕਦੇ ਆ। ਅਤੇ ਹਾਂ, ਇਹਦੇ ਵਿੱਚ ਤੁਹਾਨੂੰ ਆਪਾਂ ਇੱਕ ਗੱਲ ਇਹ ਵੀ ਦੱਸ ਦਿੰਦੇ ਹਾਂ ਵੀ ਇਹ ਮਾਲਕਾਂ 'ਤੇ ਡਿਪੈਂਡ ਕਰਦਾ ਹੁੰਦਾ। ਜਿਵੇਂ ਕਿ ਹੁਣ ਆਪਾਂ ਦੋ ਲਵਾਏ ਆ ਆਪਣੇ ਮੁੰਡੇ ਕੰਮ 'ਤੇ, ਇੱਕ ਰੈਸਟੋਰੈਂਟ 'ਤੇ ਲਵਾਇਆ, ਉਹਨੂੰ ਹਜੇ ਡੇਟ ਮਿਲੀ ਆ ਮਾਰਚ ਦੀ, ਮਾਰਚ ਨੂੰ ਜਿਹੜੀ ਉਹਦੀ ਕਿੱਟ ਜਮ੍ਹਾਂ ਹੋਣੀ ਆ ਨਾ। ਅਤੇ ਚਲੋ ਉਹ ਆਪਾਂ ਕਹਿ ਕੇ ਕੰਮ 'ਤੇ ਉਹਨੂੰ ਚਲੋ ਕੱਚਾ ਹੀ ਆ ਵਿਚਾਰਾ, ਹਜੇ ਲਵਾ ਤਾ ਅਤੇ ਹੁਣ ਉਹ 2 ਮਹੀਨੇ ਹੋ ਗਏ ਉਹ ਤੁਰਿਆ ਆਉਂਦਾ ਵਾ। ਅਤੇ ਮਾਲਕਾਂ ਨੂੰ ਦੱਸਿਆ ਹੋਇਆ ਵੀ ਕੈਟੇ ਦੀ ਜਿਹੜੀ ਹੋਣੀ ਆ, ਮਤਲਬ ਜਿਹੜੀ ਜਮ੍ਹਾਂ ਹੋਣੀ ਆ, ਮਾਰਚ 'ਚ ਹੋਣੀ ਆ। ਉਹ ਕਹਿੰਦੇ ਚਲੋ ਉਨਾ ਚਿਰ ਅਸੀਂ ਚਲਾਈ ਜਾਂਦੇ ਹਾਂ। ਜੇ ਕੋਈ ਮਾਲਕ ਆ ਹੈ ਨਾ, ਕਈ ਚਲਾਈ ਵੀ ਜਾਂਦੇ ਆ, ਜਿਨ੍ਹਾਂ ਨਾਲ ਚਲੋ ਜਾਂ ਕੋਈ ਜਾਣ ਪਛਾਣ ਹੁੰਦੀ ਆ ਜਾਂ ਮੇਨ ਕੰਮ ਹੁੰਦਾ ਵੀ ਜੇ ਉਹਨਾਂ ਨੂੰ ਉਹਨਾਂ ਦਾ ਕੰਮ ਪਸੰਦ ਆ ਜਾਂਦਾ ਵਾ ਜਿਹੜਾ ਉੱਥੇ ਕੰਮ ਕਰਦਾ ਵਾ, ਅਤੇ ਚਲੋ ਉਸ ਹਿਸਾਬ ਨਾਲ ਉਹ ਚਲਾ ਵੀ ਲੈਂਦੇ ਆ, ਕੱਚੇ ਬੰਦੇ ਨੂੰ ਵੀ ਚਲਾ ਲੈਂਦੇ ਆ ਆਸਾ ਪਾਸਾ ਕਰਕੇ, ਚਲੋ ਜਦੋਂ ਕੋਈ ਕੰਟਰੋਲਾ ਹੁੰਦਾ ਵਾ। ਅਤੇ ਇੱਕ ਹੋਰ ਆਪਣਾ ਵੀਰ, ਉਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਲਵਾਇਆ ਹੋਇਆ ਵਾ ਵੀ ਭਾਈ ਇਹਨੂੰ ਹੁਣ ਉਹਦੀ ਫਰਵਰੀ ਦੀ ਆ ਹੁਣ ਡੇਟ, ਵੀ ਫਰਵਰੀ 'ਚ ਇਹਨੇ ਮਤਲਬ ਕਿੱਟ ਜਮ੍ਹਾਂ ਹੋਣੀ ਆ, ਕਿਉਂਕਿ ਛੁੱਟੀਆਂ ਆ ਗਈਆਂ ਸੀ ਵਿੱਚ, ਆਇਆਂ ਨੂੰ ਟਾਈਮ ਹੋ ਗਿਆ ਸੀਗਾ, ਸਤੰਬਰ ਦੇ ਆਏ ਹੋਏ ਸੀਗੇ, ਉਹ ਵੀ ਕੰਮ ਕਰੀ ਜਾਂਦਾ ਵਾ। ਅਤੇ ਵੀ ਇੱਦਾਂ ਵਾ ਵੀ ਆਸੇ ਪਾਸੇ ਕਈ ਕੰਮ ਚੱਲੀ ਵੀ ਜਾਂਦੇ ਆ, ਜਿਨ੍ਹਾਂ ਦੀਆਂ ਹਜੇ ਕਿੱਟਾਂ ਜਮ੍ਹਾਂ ਨਹੀਂ ਹੋਈਆਂ ਉਹਨਾਂ ਨੂੰ ਵੀ ਮਿਲੇ ਜਾਂਦੇ ਆ, ਜਿਨ੍ਹਾਂ ਦੀਆਂ ਕਿੱਟਾਂ ਜਮ੍ਹਾਂ ਹੋ ਗਈਆਂ ਵਾ ਅਤੇ ਰਸੀਦ 'ਤੇ ਰਿਸ਼ੀਬੁੱਤੇ 'ਤੇ ਵੀ ਮਾਲਕ ਰੱਖੀ ਜਾਂਦੇ ਆ। ਕਈ ਮਾਲਕ ਆ ਜਿਹੜੇ ਸੰਜੋਰ ਨਾਲ ਵੀ ਮੰਗੀ ਜਾਂਦੇ ਆ, ਵੀ ਇਹ ਮਾਲਕਾਂ 'ਤੇ ਡਿਪੈਂਡ ਹੁੰਦਾ ਵੀ ਜੇ ਤਾਂ ਉਹਨਾਂ ਨੂੰ ਬੰਦੇ ਦੀ ਲੋੜ ਹੁੰਦੀ ਆ ਫਿਰ ਤਾਂ ਮਾਲਕ ਸਾਰਾ ਕੁਛ ਮਤਲਬ ਚਲਾ ਲੈਂਦੇ ਆ, ਕਰ ਲੈਂਦੇ ਆ, ਅਤੇ ਜੇ ਉਹਨਾਂ ਨੂੰ ਨਹੀਂ ਹੁੰਦਾ ਗਾ ਵੀ ਫਿਰ ਉਹ ਮਤਲਬ ਜਾਂ ਹੋਰ ਕੋਈ ਬੰਦੇ ਉਹਨਾਂ ਨੂੰ ਹੁੰਦਾ ਵੀ ਸਾਨੂੰ ਪੱਕੇ ਮਿਲਦੇ ਆ, ਫਿਰ ਉਹ ਸੰਜੋਰ ਨਾਲ ਪੂਰੇ ਜਿਹੜੇ ਆਪਣੇ ਪੇਪਰ ਆ ਉਹ ਮੰਗਣ ਲੱਗ ਜਾਂਦੇ ਆ। ਵੀ ਆਪਾਂ ਹੁਣ ਪੱਕਾ ਤਾਂ ਨਹੀਂ ਕਹਿ ਸਕਦੇ ਵੀ ਹਾਂ 100% ਹੀ ਆ, ਜਦੋਂ ਤੁਹਾਡੀਆਂ ਕਿੱਟਾਂ ਜਮ੍ਹਾਂ ਹੋ ਗਈਆਂ ਤੁਹਾਨੂੰ ਕੰਮ ਮਿਲ ਹੀ ਜਾਊਗਾ। ਅਤੇ ਵੀ ਇਹ ਹੁਣ ਤੁਹਾਨੂੰ ਦੱਸਿਆ ਵਾ ਵੀ ਇਹ ਮਾਲਕਾਂ 'ਤੇ ਡਿਪੈਂਡ ਕਰਦਾ ਵਾ ਵੀ ਕਿਸ ਤਰ੍ਹਾਂ ਦੇ ਮਤਲਬ ਕੰਮ ਆ, ਜਾਂ ਕੋਈ ਕਿਤੇ ਆਸੇ ਪਾਸੇ ਕੰਮ ਹੁੰਦਾ ਵਾ, ਮਾਲਕ ਚਲਾ ਵੀ ਲੈਂਦੇ ਆ ਜਿੱਥੇ ਮਤਲਬ ਛਾਪਾ ਛੁਪਾ ਘੱਟ ਪੈਂਦਾ ਵਾ, ਕੰਟਰੋਲਾ ਘੱਟ ਹੁੰਦਾ ਵਾ, ਅਤੇ ਜਿੱਥੇ ਡਰ ਹੁੰਦਾ ਮਾਲਕਾਂ ਨੂੰ ਅਤੇ ਉੱਥੇ ਉਹ ਨਹੀਂ ਵੀ ਚਲਾਉਂਦੇ ਹੈ ਨਾ। ਹੁਣ ਕਮੈਂਟ ਤਾਂ ਹੋਰ ਵੀ ਕਾਫੀ ਸੀਗੇ ਅਤੇ ਹੁਣ ਆਪਣੀ ਵੀਡੀਓ ਵੀ ਮੈਂ ਦੇਖੀ ਜਾਂਦੀ ਹਾਂ ਲੰਬੀ ਹੋ ਗਈ ਆ। ਫਿਰ ਆਪਣੀ ਜਦੋਂ ਵੀਡੀਓ ਲੰਬੀ ਹੋ ਜਾਂਦੀ ਆ ਫਿਰ ਵੀਰ ਆ ਜਿਹੜੇ ਪੂਰੀ ਉਹ ਵੀਡੀਓ ਨਹੀਂ ਸੁਣਦੇ ਗੇ। ਅਤੇ ਜਿਹੜੇ ਬਾਕੀ ਹੁਣ ਆਪਣੇ ਕਮੈਂਟ ਰਹਿ ਗਏ, ਕਮੈਂਟ ਆ, ਅਤੇ ਉਹ ਆਪਾਂ ਕੋਸ਼ਿਸ਼ ਕਰਾਂਗੇ ਅਤੇ ਵੀ ਕੱਲ੍ਹ ਨੂੰ ਜਾਂ ਸ਼ਾਮ ਤੱਕ, ਜੇ ਸ਼ਾਮ ਨੂੰ ਨਹੀਂ ਟਾਈਮ ਲੱਗਣਾ ਕਿਉਂਕਿ ਫਿਰ ਮੇਰਾ ਵੀ ਅੱਜ ਕੰਮ ਆ ਅਤੇ ਫਿਰ ਆ ਕੇ ਵੀ ਨਹੀਂ ਟਾਈਮ ਹੁੰਦਾ ਗਾ, ਅਤੇ ਆਪਾਂ ਫਿਰ ਕੋਸ਼ਿਸ਼ ਕਰਾਂਗੇ ਵੀ ਫਿਰ ਕੱਲ੍ਹ ਨੂੰ ਆਪਾਂ ਜਿਹੜੇ ਬਾਕੀ ਕਮੈਂਟ ਆ ਉਹਨਾਂ ਦੀ ਆਪਾਂ ਵੀਡੀਓ ਬਣਾਵਾਂਗੇ। ਹਾਂਜੀ, ਇੱਕ ਮੇਰੇ ਵੀਰ ਦਾ ਕਮੈਂਟ ਸੀਗਾ ਵੀ ਭੈਣ ਜੀ ਤੁਹਾਡਾ ਸਾਹ ਬਹੁਤ ਚੜ੍ਹਦਾ ਵਾ ਅਤੇ ਵੀ ਤੁਸੀਂ ਕੋਈ ਮੈਡੀਸਨ ਲਓ। ਉਹ ਵੀਰ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਵੀ ਜਿਨ੍ਹਾਂ ਨੇ ਆਪਾਂ ਨੂੰ ਇੱਦਾਂ ਕਿਹਾ। ਦੂਜੀ ਗੱਲ ਵੀ ਹਾਂ ਹੋ ਸਕਦਾ, ਵੈਸੇ ਮੈਂ ਨਹੀਂ ਧਿਆਨ ਦਿੱਤਾ ਕਿਉਂਕਿ ਕੰਮ ਕਾਰ ਦਾ ਹੁੰਦਾ ਵਾ, ਤੁਹਾਨੂੰ ਪਤਾ ਹੀ ਆ ਬਿਜੀ ਹਾਂ, ਅਤੇ ਵੀ ਚਲੋ ਆਪਾਂ ਕਹਿੰਦੇ ਵੀ ਦੂਜੇ ਜਿਹੜੇ ਆ ਨਾਲ ਹੈ ਨਾ ਵੇਖਦੇ ਆਪਾਂ ਨੂੰ ਸੁਣਦੇ ਉਹਨਾਂ ਨੂੰ ਮਹਿਸੂਸ ਹੁੰਦਾ ਵਾ। ਅਤੇ ਦੂਜੀ ਇੱਕ ਸਾਹ ਤਾਂ ਉਹ ਹੋ ਸਕਦਾ ਜਾਂ ਮੈਨੂੰ ਥੋੜ੍ਹਾ ਜਿਹਾ ਐਂ ਲੱਗਦਾ ਕਿਉਂਕਿ ਮੈਂ ਜਦੋਂ ਵੀ ਹੁੰਦੀ ਹਾਂ ਮੈਂ ਕਾਹਲੀ 'ਚ ਹੁੰਦੀ ਹਾਂ, ਕਾਹਲੀ 'ਚ ਹੀ ਬੋਲਦੀ ਹਾਂ, ਮੈਨੂੰ ਐਂ ਹੁੰਦਾ ਵਾ ਮੇਰੇ ਕੋਲ ਟਾਈਮ ਬਹੁਤ ਘੱਟ ਹੁੰਦਾ ਵਾ, ਕਿਉਂਕਿ ਛੁੱਟੀ ਵਾਲੇ ਦਿਨ ਤਾਂ ਹੋਰ ਕੰਮ ਕਾਰ ਜ਼ਿਆਦਾ ਹੁੰਦੇ ਕਈ ਵਾਰ। ਜਿਵੇਂ ਹੁਣ ਕੱਲ੍ਹ ਮੇਰੀ ਛੁੱਟੀ ਸੀ, ਨਹੀਂ ਟਾਈਮ ਲੱਗਾ, ਛੁੱਟੀ ਵਾਲੇ ਦਿਨ ਰਿਲੈਕਸ ਹੋ ਕੇ ਆਰਾਮ ਨਾਲ ਵੀਡੀਓ ਬਣਾਈ ਦੀ ਆ। ਅਤੇ ਜਿਵੇਂ ਹੁਣ ਕੰਮ ਦੇ ਦਿਨਾਂ ਵਿੱਚ, ਕਿਉਂਕਿ ਹੁਣ ਮੈਂ 11 ਵਜੇ ਜਾਣਾ ਹੁੰਦਾ ਕੰਮ 'ਤੇ ਹੈ ਨਾ, ਸੁਬਾਹ ਹੁਣ ਫਿਰ ਬੱਚੇ ਵੀ ਚਲੇ ਜਾਂਦੇ, ਇਹ ਵੀ ਕੰਮ 'ਤੇ ਚਲੇ ਜਾਂਦੇ ਆ, ਬੱਚੇ ਪੜ੍ਹਨ ਚਲੇ ਜਾਂਦੇ ਆ। ਫਿਰ ਹੁਣ ਮੈਂ ਸਾਰਾ ਜਿਹੜਾ ਕੰਮ ਹੁੰਦਾ ਘਰ ਦਾ ਉਹ ਕਰਕੇ 11 ਵਜੇ ਮੇਰਾ ਆਪਦਾ ਕੰਮ ਹੁੰਦਾ, ਮੈਂ ਉੱਥੇ ਜਾਣਾ ਹੁੰਦਾ। ਫਿਰ ਮੈਂ 3 ਵਜੇ ਵਾਪਸ ਆਉਂਦੀ ਹਾਂ। ਵਾਪਸ ਆਉਂਦੀ ਹਾਂ, ਫਿਰ ਜਿਹੜਾ ਫਿਰ ਕੰਮ ਉਹੀ ਹੁੰਦਾ ਜਿਹੜਾ ਸ਼ਾਮ ਦਾ ਕਰਕੇ ਜਾਣਾ ਹੁੰਦਾ। ਫਿਰ ਘੰਟਾ ਕੁ ਰੈਸਟ ਕਰਦੀ ਹਾਂ। ਫਿਰ ਉਸ ਤੋਂ ਬਾਅਦ ਜਿਹੜਾ ਮੇਰਾ ਆਪ ਫਿਰ ਸ਼ਾਮ ਦਾ ਕੰਮ ਹੁੰਦਾ, ਮੇਰਾ ਖਾਣਾ ਬਣਾ ਕੇ ਜਾਣਾ ਹੁੰਦਾ ਬੱਚਿਆਂ ਦਾ, ਇਹਨਾਂ ਦਾ, ਕਿਉਂਕਿ ਇਹਨਾਂ ਦਾ ਵੀ ਨਹੀਂ ਟਾਈਮ ਹੁੰਦਾ। ਇਹਨਾਂ ਨੇ ਕੰਮ ਤੋਂ ਆ ਕੇ ਅਤੇ ਆਪਦਾ ਵੀ ਜਿਵੇਂ ਹੁਣ ਸਰਚ ਕਰਦੇ ਆ, ਕੋਈ ਖਬਰ ਹੁੰਦੀ ਆ, ਕੋਈ ਨਿਊਜ਼ ਜਿਹੜੀ ਹੁੰਦੀ ਆ ਨਵੀਂ ਤਾਜ਼ੀ, ਫਿਰ ਜਾਂ ਕੋਈ ਹੋਰ ਇਹਨਾਂ ਦੇ ਆਪ ਬਹੁਤ ਕੰਮ ਹੁੰਦੇ ਆ। ਇਹਨਾਂ ਦਾ ਘਰ ਦੇ ਕੰਮ ਦਾ ਤਾਂ ਜਮਾਂ ਵੀ ਨਹੀਂ ਹੈਲਪ ਕਰਾਉਂਦੇ, ਨਹੀਂ ਟਾਈਮ ਲੱਗਦਾ। ਬੱਚੇ ਪੜ੍ਹਦੇ ਆ, ਵੱਡੀਆਂ ਕਲਾਸਾਂ ਵਾ, ਬੇਟੀ ਯੂਨੀਵਰਸਿਟੀ 'ਚ ਆ, ਬੇਟੇ ਦੀ ਪੜ੍ਹਾਈ ਵੱਡੀ ਵੀ ਸਕੂਲ ਦੀ ਆ, ਉਹਨਾਂ ਦਾ ਵੀ ਨਹੀਂ ਟਾਈਮ ਲੱਗਦਾ। ਉਹਨਾਂ ਦੀ ਵੀ ਆਪਦਾ ਹੀ ਮਤਲਬ ਪੜ੍ਹਾਈ ਦਾ ਹੁੰਦਾ ਜਾਂ ਫਿਰ ਆਪਦਾ ਹੀ ਉਹਨਾਂ ਦਾ ਸਟੂਲ, ਤੁਹਾਨੂੰ ਪਤਾ ਹੀ ਬੱਚਿਆਂ ਦਾ ਹੈ ਨਾ, ਮੇਰੇ 'ਤੇ ਸਾਰਾ ਹੁੰਦਾ। ਫਿਰ ਵੀ ਮੈਂ ਆ ਕੇ ਮਤਲਬ ਉਹ ਸਾਰਾ ਕੰਮ ਕਰ ਕਰਕੇ ਫਿਰ ਮੈਂ ਸ਼ਾਮ ਨੂੰ 6 ਵਜੇ ਕੰਮ 'ਤੇ ਜਾਣਾ ਹੁੰਦਾ, ਰਾਤ ਨੂੰ ਫਿਰ ਮੈਂ ਵਾਪਸ 12 ਵਜੇ ਫਿਰ ਕੰਮ ਤੋਂ ਆਉਂਦੀ ਹਾਂ। ਇਸ ਕਰਕੇ ਹੁਣ ਜਦੋਂ ਮੈਂ ਵੀਡੀਓ, ਚਲੋ ਪਹਿਲਾਂ ਤਾਂ ਆਪਾਂ ਵੈਸੇ ਹੀ ਡੇਲੀ ਵੀਡੀਓ ਜਾਂ ਕਿਤੇ ਟਾਈਮ ਲੱਗਦਾ ਸੀ ਰੂਟੀਨ ਦੀ ਜਾਂ ਕਿਤੇ ਗਏ ਆਏ ਦਾ ਆਪਾਂ ਦਿਖਾਉਂਦੇ ਹੁੰਦੇ ਸੀਗੇ। ਫਿਰ ਚਲੋ ਮੈਂ ਇੱਕ ਵੀਡੀਓ ਪਾਈ ਹੈ ਨਾ ਨਿਊਜ਼ ਦੀ, ਇਟਲੀ ਦੇ ਪੇਪਰਾਂ ਬਾਰੇ, ਤੁਸੀਂ ਚੰਗਾ ਰਿਸਪੋਂਸ ਦਿੱਤਾ ਨਾ। ਫਿਰ ਮੈਨੂੰ ਵੀ ਹੋ ਜਾਂਦਾ ਸੀ, ਜਿਵੇਂ ਤੁਸੀਂ ਹੁਣ ਕਮੈਂਟ ਕਰਦੇ ਸੀਗੇ, ਵੀਰ ਭੈਣ ਪੁੱਛਦੇ ਸੀਗੇ ਨਾ, ਫਿਰ ਮੈਨੂੰ ਦਿਮਾਗ 'ਚ ਇੱਦਾਂ ਵੀ ਹੁੰਦਾ ਵੀ ਹੈ ਨਾ, ਚਲੋ ਵੀ ਆਪਣੇ 'ਤੇ ਯਕੀਨ ਕਰਦੇ ਆ, ਆਪਣੀ ਨਿਊਜ਼ ਸੁਣਦੇ ਆ ਨਾ, ਵੀ ਆਪਣੀਆਂ ਗੱਲਾਂ ਉਹਨਾਂ ਨੂੰ ਵਧੀਆ ਲੱਗਦੀਆਂ, ਆਪਾਂ ਉਹਨਾਂ ਨੂੰ ਵੀ ਰਿਪਲਾਈ ਕਰੀਏ ਹੈ ਨਾ, ਵੀਡੀਓ ਬਣਾਈਏ, ਕੋਸ਼ਿਸ਼ ਕਰੀਏ। ਮੇਰੀ ਇਹ ਕੋਸ਼ਿਸ਼ ਹੁੰਦੀ ਆ ਵੀ ਚਲੋ ਜਿੰਨੀ ਆਪਾਂ ਨੂੰ ਜਾਣਕਾਰੀ ਆ ਤੁਹਾਡੇ ਨਾਲ ਆਪਾਂ ਸ਼ੇਅਰ ਕਰੀਏ ਹੈ ਨਾ। ਫਿਰ ਉਹ ਜਦੋਂ ਮੈਂ ਵੀਡੀਓ ਬਣਾਉਂਦੀ ਹਾਂ ਕਈ ਵਾਰ, ਜਿਵੇਂ ਹੁਣ ਮੈਂ ਪਰਸੋਂ ਵੀਡੀਓ ਬਣਾਈ ਸੀਗੀ ਅਤੇ ਮੈਂ 5:30 ਵਜੇ ਸਟਾਰਟਿੰਗ ਕੀਤੀ ਸੀਗੀ ਉਹ ਵੀਡੀਓ ਬਣਾਉਣ ਦੀ, ਕਲੋਕ ਮੇਰੇ ਸਾਹਮਣੇ ਹੁੰਦਾ ਹੈ ਨਾ, ਅਤੇ ਉਹ ਮੈਂ ਵੇਖੀ ਜਾਵਾਂ ਵੀ 6 ਵਜੇ ਕੰਮ 'ਤੇ ਵੀ ਜਾਣਾ, ਮੈਂ ਉਹਦਾ ਟਿਫਨ ਵੀ ਪੈਕ ਕਰਨਾ ਸੀਗਾ। ਫਿਰ ਮੈਨੂੰ ਐਂ ਹੁੰਦਾ ਵੀ ਜਲਦੀ, ਮੈਂ ਉਹ ਜਲਦੀ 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 ਬੋਲ ਕੇ, ਮੈਨੂੰ ਐਂ ਸੀ ਵੀ ਜਿੰਨੀ ਮੇਰੇ ਕੋਲ ਜਾਣਕਾਰੀ ਆ, ਜਿੰਨੀ ਮੇਰੇ ਕੋਲ ਕਮੈਂਟ ਆ, ਮੈਂ ਉਹਨਾਂ ਦੀ ਜਲਦੀ ਜਲਦੀ ਬੋਲ ਕੇ ਹੈ ਨਾ ਤੁਹਾਡੇ ਨਾਲ ਮੈਂ ਉਹ ਵੀਡੀਓ ਬਣਾਵਾਂ, ਸ਼ੇਅਰ ਕਰਾਂ ਤੁਹਾਨੂੰ ਤਾਂ ਕਿ ਪਤਾ ਲੱਗੇ। ਉਹਦੇ 'ਚ ਜਾਂ ਤਾਂ ਵੀ ਮਤਲਬ ਜਲਦੀ ਜਲਦੀ 'ਚ ਵੀ ਹੋ ਜਾਂਦਾ ਹੈ ਨਾ, ਅਤੇ ਜਾਂ ਹੋ ਵੀ ਸਕਦਾ ਹੈ ਨਾ ਵੀ ਇਹ ਗੱਲ ਹੋਵੇ। ਪਰ ਮੈਂ ਜ਼ਰੂਰ ਉਹ ਵੀਰ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਕਮੈਂਟ ਕੀਤਾ ਸੀ, ਅਤੇ ਮੈਂ ਇਹ ਜ਼ਰੂਰ ਜਦੋਂ ਵੀ ਮੇਰਾ ਟਾਈਮ ਲੱਗਾ ਅਤੇ ਮੈਂ ਡਾਕਟਰ ਦੇ ਕੋਲੋਂ ਅਪੁਆਇੰਟਮੈਂਟ ਲੈ ਕੇ ਵੀ ਮੈਂ ਕੋਸ਼ਿਸ਼ ਕਰੂੰਗੀ ਵੀ ਮੈਂ ਮੈਡੀਸਨ ਲਵਾਂ, ਕਿਉਂਕਿ ਪਹਿਲਾਂ ਥੋੜ੍ਹਾ ਹੁੰਦਾ, ਆਪਾਂ ਨੂੰ ਨਹੀਂ ਪਤਾ ਲੱਗਦਾ ਨਾ, ਫਿਰ ਹੌਲੀ ਹੌਲੀ ਆ ਜਿਹੜੀ ਮਤਲਬ ਬਿਮਾਰੀ ਆ ਜਿਹੜੀ ਹੈ ਨਾ ਵੱਧਦੀ ਜਾਂਦੀ ਆ। ਅਤੇ ਵੀ ਮੈਨੂੰ ਤਾਂ ਇੱਦਾਂ ਹੀ ਲੱਗਦਾ ਸੀ ਵੀ ਜਿਵੇਂ ਮੈਂ ਕਾਹਲੀ ਕਾਹਲੀ 'ਚ ਬਣਾਉਂਦੀ ਹਾਂ ਹੈ ਨਾ, ਜਾਂ ਉਦੋਂ ਮੇਰਾ ਜਾਂ ਤਾਂ ਸਾਹ ਚੜ੍ਹਦਾ ਵਾ, ਜਾਂ ਕਿਉਂਕਿ ਹਮੇਸ਼ਾ ਮੈਂ ਤੁਹਾਨੂੰ ਇਹ ਗੱਲ ਤਾਂ ਮੈਂ ਦੱਸਦੀ ਹਾਂ, ਹਮੇਸ਼ਾ ਵੀ ਜਦੋਂ ਮੈਂ ਹਮੇਸ਼ਾ ਕਾਹਲੀ 'ਚ ਹੀ ਹੁੰਦੀ ਹਾਂ। ਘਰੇ ਆ ਕੇ ਤਾਂ ਮੈਂ ਸਾਰਾ ਕੰਮ ਹੀ ਆ ਜਿਹੜਾ ਕਾਹਲੀ ਕਾਹਲੀ 'ਚ ਹੀ ਕਰਦੀ ਹਾਂ, ਕਿਉਂਕਿ ਫਿਰ ਮੇਰਾ ਆਪਦਾ ਕੰਮ ਵੀ ਹੁੰਦਾ। ਹਾਂਜੀ, ਇਹ ਐਂਡ 'ਤੇ ਆਪਣੀ ਥੋੜ੍ਹੀ ਜਿਹੀ ਆਪਾਂ ਤੁਹਾਡੇ ਨਾਲ ਪਰਸਨਲ ਆਪਦੀ ਗੱਲ ਕਰਨ ਲੱਗ ਗਏ ਸੀਗੇ, ਉਹਦੇ ਕਰਕੇ ਵੀ 2-3 ਮਿੰਟ ਜ਼ਿਆਦਾ ਹੋ ਗਏ ਆ। ਅਤੇ ਠੀਕ ਆ ਜੀ, ਆਪਾਂ ਮਿਲਾਂਗੇ ਅਗਲੀ ਵੀਡੀਓ 'ਚ ਲੈ ਕੇ ਕੋਈ ਨਵੀਂ ਜਾਣਕਾਰੀ, ਤੁਹਾਡੇ ਕਮੈਂਟਾਂ ਦੇ ਜਵਾਬ। ਹੁਣ ਕੋਈ ਜੇ ਗਲਤੀ ਹੋ ਗਈ ਹੋਈ ਬੋਲਣ 'ਚ ਜਾਂ ਕਿਸੇ ਵੀਰ ਦਾ ਕਮੈਂਟ ਰਹਿ ਗਿਆ ਹੋਇਆ, ਆਪਾਂ ਅਗਲੀ ਵੀਡੀਓ 'ਚ ਉਹਦਾ ਆਨਸਰ ਜ਼ਰੂਰ ਦੇਵਾਂਗੇ, ਜਾਂ ਕੋਈ ਹੋਇਆ ਤਾਂ ਦੇਣ ਵਾਲਾ ਤੇ ਉਹ ਆਪਾਂ ਥੱਲੇ ਰਿਪਲਾਈ ਕਰ ਦਾਂਗੇ। ਮਿਲਾਂਗੇ ਜੀ ਹੁਣ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।